ਪਟਿਆਲਾ ਦੇ ਪਿੰਡ ਚਹਿਲ ਦੇ ਵਿੱਚ ਅਸੀਂ ਇੱਥੇ ਖੜੇ ਹਾਂ, ਜਿੱਥੇ ਕਿ ਪ੍ਰਵਾਸੀ ਵਰਸੇਜ ਪੰਜਾਬੀ ਵਾਲਾ ਮਸਲਾ ਖੁੱਲ ਕੇ ਸਾਹਮਣੇ ਆਇਆ। ਇੱਥੇ ਇੱਕ ਅਨਾਉਂਸਮੈਂਟ ਵੀ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਕੀਤੀ।
ਗੰਦ ਬਹੁਤ ਪਾਉਂਦੇ ਨੇ, ਸਾਡੇ ਮੱਝਾਂ ਬੰਨੀਆਂ ਹੋਈਆਂ, ਮੱਝਾਂ ਦੇ ਥੱਲੇ ਹੀ ਲਿਫਾਫੇ ਸੁੱਟ ਜਾਂਦੇ ਨੇ ਪੰਦਰਾਂ ਪੰਦਰਾਂ ਕਿੱਲੋ ਦੇ। ਹਾਂਜੀ, ਲਿਫਾਫੇ ਜੀ ਕੂੜੇ ਦੇ ਇਕੱਠੇ ਕਰ ਕਰਕੇ, ਅਮ, ਹੱਡੀਆਂ ਹੁੱਡੀਆਂ ਹੁੰਦੀਆਂ ਨੇ ਵਿੱਚ।
ਨਹੀਂ, ਲਿਫਾਫੇ ਕਾਹਦੇ ਸੁੱਟ ਜਾਂਦੇ ਆ?
ਹਾਂਜੀ, ਮੀਟ ਖਾਣ ਦੇ ਆਂਡੇ ਬਹੁਤ ਜੀ, ਅਸੀਂ ਇੱਕ ਦਿਨ ਮੇਥੋਂ ਚੱਕਿਆ ਵੀ ਨਾ ਜਾਵੇ ਲਿਫਾਫਾ ਜੀ। ਹਾਂਜੀ, ਇੰਨੇ ਇਹਨਾਂ ਨੇ ਲਿਫਾਫੇ ਗੰਦ ਪਾਉਂਦੇ ਨੇ ਜੀ ਬਹੁਤ। ਸਾਨੂੰ ਜੀ ਬਹੁਤ ਇਤਰਾਜ਼ ਆ ਇਹਨਾਂ ਤੋਂ, ਅਸੀਂ ਅਮ, ਇਹਨਾਂ ਨੂੰ ਨਿਕਲਣਾ ਚਾਹੀਦਾ।
ਤੰਗ
ਉਹ ਵਜੇ ਉਹਨਾਂ ਨੂੰ ਕੁੜੀਆਂ ਛੁੱਟੀ ਹੋਈ ਆ, ਬਈ ਐਂ ਬੈਠੇ ਸਾਈਕਲ ਕੋ ਬਈਆਂ ਕੋਲ ਤੇ ਆਪਦਾ ਹੀ, ਜਾਂ ਕੁੜੀਆਂ ਬਰਾਬਰ ਆ ਗਈਆਂ।
ਸਾਈਕਲ ਤੇ ਸੀ ਕੁੜੀਆਂ?
ਨਾ, ਹਾਂ ਹਾਂ, ਉਹ ਸਾਈਕਲ ਤੇ ਕੁੜੀਆਂ ਸਾਈਕਲ ਤੇ ਤੀ, ਬਈਆਂ ਕੋਲ ਵੀ ਸਾਈਕਲ ਤੀ, ਜਾਂ ਕੁ- ਕੁੜੀਆਂ ਬਰਾਬਰ ਆ ਗਈਆਂ, ਉਹ ਬਈਆਂ ਨਾਲ ਲੱਤ ਮਾਰੀ, ਉਹ ਕੁੜੀਆਂ ਕੁੜੀਆਂ ਗਿਰ ਗਈਆਂ ਆ ਕੇ, ਕੁੜੀ ਦੇ ਦੂਜੇ ਦੂਜੇ ਉੱਪਰ, ਦੂਜੇ ਦੂਜੇ ਉੱਪਰ ਆ ਕਿਤੇ ਉਧਰ।
ਪਿੱਛੇ ਆ ਜੀ, ਉੱਥੋਂ ਮੁਸਕ ਮਾਰਦਾ। ਹੁਣ ਇਹ ਵੀ ਹੋ ਸਕਦਾ ਵੀ ਉੱਥੇ ਖਬਰ ਬੰਦਾ ਹੀ ਮਰਿਆ ਪਿਆ ਹੋਵੇ ਜੀ। ਪਿੱਛੇ ਕਮਰੇ ਮੁਸਕ ਮਾਰ ਰਿਹਾ ਜੀ, ਐ ਗੰਦਾ, ਉੱਥੇ ਸ਼ਾਇਦ ਬੰਦਾ ਹੀ ਮਰਿਆ ਪਿਆ। ਨਸ਼ੇੜੀ ਨਸ਼ੇੜੀ ਨਸ਼ਾ ਕਰਦੇ ਨੇ ਜੀ ਆ ਕੇ ਪਿੱਛੇ ਕਮਰਿਆਂ 'ਚ। ਤੁਹਾਨੂੰ ਕੱਢਣ ਆਉਣਗੇ ਪ੍ਰਵਾਸੀਆਂ ਨੂੰ, ਇਹ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਖੜਾਂਗੇ, ਅਸੀਂ ਗੋਲੀ ਮਾਰ ਦਾਂਗੇ।
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਤੁਹਾਡੇ ਪਿੰਡ 'ਚ ਬਾਰਾਂ ਤੇਰਾਂ ਸੌ ਚੌਦਾਂ ਸੌ ਵੋਟ ਹੋਊਗੀ, ਔਰ ਜਿਹੜੇ ਬਾਹਰ ਦੇ ਪਿੰਡਾਂ ਦੇ ਲੋਕ ਆ, ਉਹਨਾਂ ਨੇ ਤੁਹਾਡੇ ਇੱਥੇ ਜ਼ਮੀਨ ਵਗੈਰਾ ਖਰੀਦ ਕੇ ਘਰ ਪਾਤੇ, ਔਰ ਉਹ ਜ਼- ਜਿਹੜੇ ਘਰ ਬਣਾ ਕੇ ਪੀਜੀ ਦੇ ਰੂਪ 'ਚ ਚੜਾਤੇ ਪ੍ਰਵਾਸੀਆਂ ਨੂੰ, ਇਹ ਗੱਲ ਹੈ?
ਹਾਂਜੀ ਹਾਂਜੀ, ਇਹੀ ਹੈ ਜੀ।
ਟਾਈਮ ਕਿੰਨਾ ਕੁ?
ਕ੍ਰਾਈਮ ਬਹੁਤ ਜ਼ਿਆਦਾ, ਜਿੱਦਣ ਦਾ ਅਸੀਂ ਆਹ ਮੁਹਿੰਮ ਚੱਕੀ ਆ ਜੀ, ਉਦੋਂ ਦਾ ਕ੍ਰਾਈਮ ਕੁਝ ਵੀ ਨਹੀਂ ਹੋਇਆ ਜੀ। ਕੋਈ ਵੀ ਚੋਰੀ ਸਾਡੇ ਏਰੀਏ 'ਚ ਸੁਣੀ ਵੀ ਨਹੀਂ ਹੈਗੀ। ਜਿੰਨੇ ਪਿੰਡ ਖੜਾ ਜੀ, ਪੁੱਛ ਲਓ ਕਿਸੇ ਨੂੰ ਵੀ। ਜਿੱਦਣ ਦਾ ਜੀ ਅਸੀਂ ਆਹ ਤੁਰਿਆ ਕੰਮ ਸਾਡਾ, ਕੋਈ ਵੀ ਚੋਰੀ ਨਹੀਂ ਹੋਈ ਹਾਲ ਤੱਕ। ਇਹ
ਤੁਹਾਡਾ ਇੱਕ ਪਿੰਡ ਇੱਕ ਪਾਸੇ ਹੈਗਾ, ਇਕੱਠਾ ਇਕੱਠਾ ਪਿੰਡ ਮੈਜੋਰਟੀ ਚ ਹੈ ਜਾਂ ਪਿੰਡ ਦੇ ਲੋਕ ਵੀ ਵੰਡੇ ਹੋਏ ਆ ਵੀ ਕੋਈ?
ਪਿੰਡੇ ਆਈ ਪਿੰਡੇ ਹੀ ਸਾਡਾ ਸਾਰਾ ਸਮਝ ਲਓ, ਜਿਹੜੇ ਜਿਹੜੇ ਮੌਕੇ ਤੇ ਸੀਗੇ ਘਰ 'ਚ, ਬਾਕੀ ਕੰਮਾਂ ਕਾਰਾਂ ਤੇ ਨੇ। ਆਹ ਪਿੰਡੇ ਤੁਹਾਡੇ ਸਾਹਮਣੇ ਹੈ ਸਾਰਾ।
ਹੋਲੀ ਵਾਲੇ ਦਿਨ ਇਹਨਾਂ ਨੇ ਇੰਨਾ ਕੁ ਕੀਤਾ, ਜਿੰਨੇ ਵੀ ਚਾਰ ਚਾਰ ਬੰਦੇ ਬੈਠ ਕੇ ਮੋਟਰਸਾਈਕਲਾਂ ਦੇ ਉੱਤੇ ਛੋਟੀਆਂ ਛੋਟੀਆਂ ਗਲੀਆਂ ਨੇ, ਉਹਦੇ ਵਿੱਚ ਦੀ ਪਾਨ ਖਾ ਕੇ, ਗਾਣੇ ਲਾ ਲਾ ਕੇ ਇਹਨਾਂ ਨੇ ਬਹੁਤ ਦੂਰ ਕੀਤਾ। ਇਹ ਪਿੰਡ ਦੇ ਬੰਦਿਆਂ ਨੇ ਕਮਰੇ ਦਿੱਤੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਤੁਸੀਂ ਜੇ ਤਾਂ ਰੱਖਣੇ, ਤੁਸੀਂ ਇਹਨਾਂ ਦਾ ਕੋਈ ਹੱਲ ਕਰੋ, ਕੋਈ ਆਧਾਰ ਕਾਰਡ, ਕੋਈ ਸਾਨੂੰ ਕੋਈ ਮ- ਕੋਈ ਸਬੂਤ ਹੋਣਾ ਚਾਹੀਦਾ, ਕਿਸੇ ਦਾ ਕੀ ਪਤਾ।
ਮੁੰਡੇ ਮੁੰਡੇ ਨੇ ਕੋਈ ਕੈਨੇਡਾ ਅਮਰੀਕਾ ਇਹੋ ਜਿਹਾ ਕੁਛ ਤਾਂ ਨਹੀਂ ਕਰਦੇ ਜੀ, ਉਹ ਆਪਦਾ ਸਟੈਂਡਰਡ ਨਾਲ ਰਹਿੰਦੇ ਨੇ ਰਹਿਣ ਦਾ।
ਇਹੀ ਗੱਲ ਤਾਂ ਕਹਿੰਦੇ ਇਹਨਾਂ ਦੇ ਜਵਾਕ ਵੀ ਤੇ ਯੂ- ਉੱਥੇ ਜਾਂਦੇ ਹੀ ਆ ਬਾਹਰ ਜਾ ਕੇ, ਕੋਈ ਐਮਪੀ ਬਣ ਗਿਆ, ਕੋਈ ਐਮਐਲਏ, ਇਦਾਂ ਦਾ ਤਰਕ ਦਿੰਦੇ ਅੱਗੋਂ।
ਸਾਡੇ ਫਿਰ ਇਹੋ ਜਿਹਾ ਹੜਦੁੰਗ ਤਾਂ ਨਹੀਂ ਕਰਦੇ, ਸਾਡੇ ਮੱਛੀ ਮਾਰ ਖ- ਖਾ ਕੇ ਤਾਂ ਨਹੀਂ ਆਂਡਿਆਂ ਦੇ ਛਿਲਕੇ ਬੀਹਾਂ 'ਚ ਸਿੱਟਦੇ ਜੀ। ਉਹ ਕਿਸੇ ਤਰੀਕੇ ਨਾਲ ਤਾਂ ਰਹਿੰਦੇ ਨੇ। ਜਿਹਦੇ ਹੁਣ ਕੰਮ ਕਰਦੇ ਨੇ ਉਹਦੇ ਰਹਿਣ ਜੀ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਕਿਸੇ ਪੋਚਾ ਲਾਉਂਦਾ ਲਾਵੇ ਜੀ। ਹੁਣ ਕੰਮ ਫੈਕਟਰੀ 'ਚ ਕਰਦੇ ਨੇ, ਤਕਲੀਫ ਝੱਲਦਿਆਂ ਨੂੰ ਕੂੜੇ ਦੀ ਸਮੱਸਿਆ, ਪਾਣੀ ਦੀ ਸਮੱਸਿਆ।
ਪਟਿਆਲਾ ਦੇ ਪਿੰਡ ਚਹਿਲ ਦੇ ਵਿੱਚ ਅਸੀਂ ਇੱਥੇ ਖੜੇ ਹਾਂ, ਜਿੱਥੇ ਕਿ ਪ੍ਰਵਾਸੀ ਵਰਸੇਜ ਪੰਜਾਬੀ ਵਾਲਾ ਮਸਲਾ ਖੁੱਲ ਕੇ ਸਾਹਮਣੇ ਆਇਆ ਹੈ। ਇੱਥੇ ਇੱਕ ਅਨਾਉਂਸਮੈਂਟ ਵੀ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਕੀਤੀ। ਮਸਲਾ ਕੀ ਹੈ, ਪਿੰਡ ਦੇ ਲੋਕਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਦੱਸਿਆ ਇਹ ਜਾ ਰਿਹਾ ਕਿ ਇੱਥੇ ਪਿੰਡ ਦੀ ਵੋਟ ਤਾਂ ਬਾਰਾਂ ਸੌ ਹੈਗੀ ਹੈ, ਪਰ ਚਾਰ ਪੰਜ ਹਜ਼ਾਰ ਦੇ ਕਰੀਬ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਆ। ਕਿਉਂ ਇੱਥੇ ਰਹਿੰਦੇ ਆ, ਇੰਨੇ ਪ੍ਰਵਾਸੀਆਂ ਦੀ ਗਿਣਤੀ ਇਸ ਪਿੰਡ ਦੇ ਵਿੱਚ ਕਿਉਂ ਆ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪੂਰੇ ਪਿੰਡ ਦੇ ਲੋਕ ਜਿਹੜੇ ਨੇ ਉਹ ਸਾਡੇ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਨਾਲ ਕੀ ਕਹਿੰਦੇ ਆ, ਔਰ ਸਰਪੰਚ ਦੇ ਪਤੀ ਵੀ ਨੇ ਜਾਂ ਹੋਰ ਵੀ ਬੀਬੀਆਂ ਵੀ ਇੱਥੇ ਆ, ਕਿਉਂਕਿ ਇਸ ਪੂਰੀ ਕਹਾਣੀ ਦੇ ਪਿੱਛੇ ਦੀ ਅਸਲ ਵਜ੍ਹਾ ਕੀ ਹੈ, ਆਖਰਕਾਰ ਕਿਉਂ ਇਹ ਮਸਲਾ ਬਣਿਆ, ਕਿਉਂ ਪਿੰਡ ਦੇ ਲੋਕਾਂ ਨੂੰ ਇਤਰਾਜ਼ ਹੋਇਆ ਕਿ ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਰਹਿੰਦੇ ਆ, ਇਸ ਗੱਲ ਤੇ ਇਤਰਾਜ਼ ਕਿਉਂ ਆ, ਗੱਲਬਾਤ ਕਰਦੇ ਆ। ਪਰ ਸਭ ਸਭ ਤੋਂ ਪਹਿਲਾਂ ਤੁਹਾਡੇ ਤੋਂ ਹੀ ਜਾਣਦੇ ਆ ਕਿ ਆਖਰਕਾਰ ਵਜ੍ਹਾ ਕੀ ਹੈ ਇਹ ਮਸਲਾ ਸਾਹਮਣੇ ਆਇਆ। ਪਹਿਲਾਂ ਮੋਹਾਲੀ ਦੇ ਇੱਕ ਪਿੰਡ ਦਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਕਈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀ ਦਿੱਕਤ ਹੋਈ, ਹੁਣ ਤੁਹਾਡੇ ਪਿੰਡ ਦੇ ਵਿੱਚ ਵੀ ਤੁਸੀਂ ਕਹਿ ਰਹੇ ਹੋ ਕਿ ਪ੍ਰਵਾਸੀਆਂ ਤੋਂ ਇਤਰਾਜ਼ ਕਿਉਂ ਹੈ ਤੁਹਾਨੂੰ?
ਸਰ ਗੱਲ ਇਹ ਹੈ ਜੀ, ਜਿਹੜੇ ਸਾਡੇ ਨਗਰ ਦੇ ਬੰਦੇ ਨੇ ਸਾਰੇ, ਇਹਨਾਂ ਨੇ ਸਾਡੇ ਕੋਲ ਪੰਚਾਇਤ ਕੋਲ ਗੱਲ ਉਠਾਈ ਵੀ ਆਪਣੇ ਸਾਨੂੰ ਵੀ ਪੈਸੇ ਪਤਾ ਹੀ ਆ ਵੀ ਅਸੀਂ ਦੇਖਦੇ ਹਾਂ ਜਦੋਂ ਇਹ ਸ਼ਾਮ ਨੂੰ ਨੌ ਦਸ ਵਜੇ ਥਾਈਂ ਹੁੰਦੇ ਨੇ ਇਕੱਠੇ ਜਾਂਦੇ ਨੇ ਸਾਡੇ ਨੇੜੇ ਆਲੇ ਦੁਆਲੇ। ਰਾਤ ਨੂੰ ਹੋਲੀ ਵਾਲੇ ਦਿਨ ਇਹਨਾਂ ਨੇ ਇੰਨਾ ਕੁ ਕੀਤਾ, ਜਿੰਨੇ ਵੀ ਚਾਰ ਚਾਰ ਬੰਦੇ ਬੈਠ ਕੇ ਮੋਟਰਸਾਈਕਲਾਂ ਦੇ ਉੱਤੇ ਛੋਟੀਆਂ ਛੋਟੀਆਂ ਗਲੀਆਂ ਨੇ ਉਹਦੇ ਵਿੱਚ ਦੀ ਪਾਨ ਖਾ ਕੇ ਗਾਣੇ ਲਾ ਲਾ ਕੇ ਇਹਨਾਂ ਨੇ ਬਹੁਤ ਦੂਰ ਕੀਤਾ। ਪਿੰਡ ਵਾਲਿਆਂ ਨੇ ਸਾਡੇ ਕੋਲ ਇਕੱਠੇ ਹੋ ਕੇ ਕੀਤਾ ਵੀ ਆਪਣਾ ਇਹਨਾਂ ਦਾ ਕੋਈ ਹੱਲ ਕਰੋ। ਅਸੀਂ ਕਿਹਾ ਅਸੀਂ ਜਿਹੜੇ ਪਿੰਡ ਦੇ ਬੰਦਿਆਂ ਨੇ ਕਮਰੇ ਦਿੱਤੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਤੁਸੀਂ ਜੇ ਤਾਂ ਰੱਖਣੇ ਤੁਸੀਂ ਇਹਨਾਂ ਦਾ ਕੋਈ ਹੱਲ ਕਰੋ, ਕੋਈ ਆਧਾਰ ਕਾਰਡ, ਕੋਈ ਸਾਨੂੰ ਕੋਈ ਕੋਈ ਸਬੂਤ ਹੋਣਾ ਚਾਹੀਦਾ। ਕਿਸੇ ਦਾ ਕੀ ਪਤਾ ਭਈਏ ਦਾ, ਸਾਨੂੰ ਤਾਂ ਕਿਸੇ ਦਾ ਨਾਂ ਦਾ ਨਹੀਂ ਪਤਾ, ਨਾ ਕੋਈ ਪਛਾਣ ਹੁੰਦੀ। ਹੁਣ ਇੰਨੇ ਬੰਦਿਆਂ ਦੇ ਭਈਆਂ ਦਾ ਕਿਹਨੂੰ ਪਛਾਣ ਕਰ ਸਕਦੇ ਸੀ? ਚਲੋ ਇਹ ਨਗਰ ਇਕੱਠਾ ਕਰਕੇ ਇਹਨਾਂ ਨੇ ਸਾਰਾ ਪਿੰਡ ਸਾਡੇ ਅਲੌਸਮੈਂਟ ਕਰਕੇ ਨਗਰ ਇਕੱਠਾ ਕਰ ਲਿਆ। ਇਹਨਾਂ ਨੇ ਨਗਰ ਵਾਲਿਆਂ ਨੇ ਕਿਹਾ ਵੀ ਵੀਰ ਭਾਈ ਨਾਲ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ, ਕਿਸੇ ਨੂੰ ਗਾਲ ਨਹੀਂ ਕੱਢੀ। ਨਗਰ ਦੇ ਵਿੱਚ ਇਹਨਾਂ ਨੇ ਕਿਹਾ ਵੀ ਭਾਈ ਇੱਕ ਇੱਕ ਅਪ੍ਰੈਲ ਤੱਕ ਵੀ ਤੁਸੀਂ ਆਪਣੇ ਜਿਹੜੇ ਬੰਦਿਆਂ ਕੋਲ ਆਪਣੇ ਕਮਰੇ ਦਿੱਤੇ ਹੋਏ ਨੇ ਵੀ ਤੁਸੀਂ ਆਪਣੇ ਖਾਲੀ ਕਰਾ ਲਓ। ਜਿਹੜੇ ਜਿਹੜੇ ਪਿੰਡ ਵਾਲੇ ਬੰਦੇ ਨੇ ਉਹਨਾਂ ਦਾ ਸਾਡੇ ਆਪਣੇ ਆਪ ਭਾਈਚਾਰੇ ਨਾਲ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ, ਖਾਲੀ ਕਰਤੇ ਕਮਰੇ। ਕੁਛ ਬੰਦੇ ਜਿਹੜੇ ਸਾਡੇ ਭਾਸ ਹੁੰਦੇ ਨੇ, ਕੁਛ ਭੜੀ ਬਣਾਚਾਂ ਦੇ ਨੇ, ਕੁਛ ਮੂੰਗੋ ਦੇ ਨੇ, ਕੁਛ ਮਲੋਹ ਦੇ ਨੇ, ਉਹ ਬੰਦਿਆਂ ਨੇ ਤੀਹ ਤੀਹ ਚਾਲੀ ਚਾਲੀ ਕਮਰੇ ਉਰੇ ਬਣਾ ਕੇ ਕੋਈ ਉਹਨਾਂ ਨੇ ਆਪਣਾ ਪਾਣੀ ਦਾ ਅਰੇਂਜਮੈਂਟ ਨਹੀਂ ਕੀਤਾ, ਕੋਈ ਉਹਨਾਂ ਨੇ ਕੂੜੇ ਦਾ ਅਰੇਂਜਮੈਂਟ ਨਹੀਂ ਕੀਤਾ। ਕੂੜਾ ਤੁਸੀਂ ਆਹ ਦੇਖੋ ਸਾਡੇ ਸੂਏ ਤੋਂ ਚਾਰ ਚੁਫੇਰੇ ਤੁਹਾਨੂੰ ਦਿਖਾਉਂਦੇ ਆਲੇ ਦੁਆਲੇ ਕਿੱਡੇ ਦਸ ਦਸ ਕਿਲੋ ਦੇ ਲਿਫਾਫੇ, ਵੀਹ ਵੀਹ ਕਿਲੋ ਦੇ ਲਿਫਾਫੇ ਭਰ ਕੇ ਤੁਰੇ ਜਾਂਦੇ, ਮੋਟਰਸਾਈਕਲਾਂ 'ਤੇ ਸੁੱਟਦੇ ਨੇ। ਉਧਰ ਗੁਰਦੁਆਰਾ ਸਾਹਿਬ ਦੇ ਕੋਲ ਸਾਡੇ ਸਾਡੇ ਚਾਰੇ ਪੰਜੇ ਪਿੱਛੇ ਜਿੱਥੇ ਪਿੰਡ ਦੇ ਆਲੇ ਦੁਆਲੇ ਕੂੜਾ ਕਬਾੜ ਬਹੁਤ ਜ਼ਿਆਦਾ ਆ। ਮੀਟਰ ਇੱਕ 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 ਮੀਟਰ ਲੱਗਿਆ ਵਾ, ਕਮਰਸ਼ੀਅਲ ਜਿਹੜੇ ਨੇ ਉਹਦੇ ਵਿੱਚੋਂ ਦਸ ਦਸ ਵੀਹ ਵੀਹ ਮੀਟਰ ਗਾਹਾਂ ਲਾਏ ਵੇ, ਮੀਟਰ ਇੱਕ ਆ ਸਰਕਾਰੀ ਜਿਹਦੇ ਵਿੱਚ ਇਹ ਕਰ ਰਹੇ। ਅਸੀਂ ਬੇਨਤੀ ਕੀਤੀ ਆ, ਹੁਣ ਅਸੀਂ ਪੰਚਾਇਤ ਨਗਰ ਵਾਲੇ ਕਹਿੰਦੇ ਵੀ ਤੁਸੀਂ, ਅਸੀਂ ਕਿਹਾ ਵੀ ਅਸੀਂ ਤਾਂ ਨਗਰ ਦੇ ਨਾਲ ਆ, ਨਗਰ ਨਾਲ ਲੱਗਣਾ ਪੈਣਾ। ਅਸੀਂ ਇਸ ਕਰਕੇ ਜਿਵੇਂ ਹੁਣ ਕਹਿੰਦੇ ਵੀ ਸਾਨੂੰ ਪ੍ਰਸ਼ਾਸਨ ਨੂੰ ਤਾਂ ਅਸੀਂ ਤਾਂ ਦੱਸਦੇ ਜੇ ਸਾਡੇ ਕੋਈ ਗੜਬੜ ਹੁੰਦੀ, ਕੋਈ ਗੜਬੜ ਨਹੀਂ ਹੋਈ, ਕੋਈ ਗੱਲ ਨਹੀਂ, ਸ਼ਾਂਤਮਈ ਨਾਲ ਅਸੀਂ ਸਾਡਾ ਗੱਲ ਚੱਲ ਰਹੀ ਆ।
ਤੁਸੀਂ ਚਾਹੁੰਦੇ ਕਿਉਂ ਪ੍ਰਵਾਸੀ ਤੁਹਾਡਾ ਪਿੰਡ ਛੱਡ ਜਾਣ?
ਹਾਂਜੀ, ਅਸੀਂ ਇਹ ਕਹਿੰਦੇ ਵੀ ਪਿੰਡ 'ਚ ਨਾ ਰਹਿਣ, ਸਾਡੇ ਪਿੰਡ 'ਚ ਕੋਈ ਮਕਾਨ ਇਹਨਾਂ ਕੋਲ ਕੋਈ ਨਹੀਂ ਹੈਗਾ, ਆਧਾਰ ਕਾਰਡ ਇਹਨਾਂ ਦਾ ਕੋਈ ਨਹੀਂ, ਕੋਈ ਸਾਡੇ ਕੰਮ ਪਿੰਡ 'ਚ ਨਹੀਂ ਕਰਦੇ, ਕਰਦੇ ਨੇ ਮਾਧੋ ਦੇ ਵਿੱਚ।
ਪਿੰਡ ਸਾਡੇ ਉਰੇ ਭੱਦਲ ਸੂਏ ਫੈਕਟਰੀ ਲੱਗੀ ਹੋਈ ਆ, ਉਹਦੇ ਵਿੱਚ ਵੀ ਭੱਦਲ ਸੂਏ ਕੰਮ ਕਰ, ਉਹ ਵੀ ਉਰੇ ਰਹਿੰਦੇ ਨੇ।
ਜਿੰਨੇ ਵੀ ਇਹ ਅ, ਸਾਰੇ ਅ, ਮਜ਼ਦੂਰ ਹੈ, ਪ੍ਰਵਾਸੀ ਹੈ, ਇਹ ਫੈਕਟਰੀ 'ਚ ਕੰਮ ਕਰਨ ਵਾਲੇ ਆ ਇੱਥੇ ਜਿਹੜੇ ਪੰਜ ਸੱਤ ਕਿਲੋਮੀਟਰ ਦੂਰ ਫੈਕਟਰੀ ਹੈ ਸ਼ਾਇਦ।
ਨਾ ਤਾਂ ਡੇਢ ਕੁ ਕਿਲੋਮੀਟਰ, ਇੱਕ ਡੇਢ ਕੁ ਕਿਲੋਮੀਟਰ ਹੈ, ਇੱਕ ਚਾਰ ਕੁ ਕਿਲੋਮੀਟਰ ਦੇ ਨੇ। ਤਿੰਨ ਚਾਰ ਇੱਕ ਫੈਕਟਰੀ ਨਹੀਂ ਹੈਗੀ, ਚਾਰ ਪੰਜ ਫੈਕਟਰੀਆਂ ਨਾਲ ਨਾਲ ਵੱਡੀਆਂ ਵੱਡੀਆਂ ਮਿੱਲਾਂ ਨੇ। ਇਸ ਕਰਕੇ ਸਾਡੇ ਨਗਰ ਨੂੰ ਪ੍ਰੋਬਲਮ ਆ ਜੀ। ਆਹ ਤੁਸੀਂ ਬੀਬੀਆਂ ਖੜੇ ਨੇ, ਪੁੱਛ ਲਓ ਸਾਰਿਆਂ ਨੂੰ ਕੋਈ ਜੋ ਗੱਲ ਹੁੰਦੀ ਹੈ।
ਅੱਛਾ, ਬੀਬੀਆਂ ਨਾਲ ਵੀ ਗੱਲ ਕਰਦੇ ਆ ਕਿ ਇਤਰਾਜ਼ ਕਿਹੜੀ ਗੱਲ ਦਾ, ਕਿਹੜੀ ਗੱਲ ਦਾ ਬੀਬੀ ਜੀ ਇਤਰਾਜ਼ ਆ ਤੁਹਾਨੂੰ ਜਿਹੜੇ ਪ੍ਰਵਾਸੀ?
ਵੀਰ ਜੀ, ਬਈਆਂ ਦਾ ਇਤਰਾਜ਼ ਆ ਸਾਨੂੰ ਬਹੁਤ। ਹਾਂਜੀ, ਸਾਨੂੰ ਆਹੀ ਆ ਜੀ, ਗੰਦ ਬਹੁਤ ਪਾਉਂਦੇ ਨੇ। ਸਾਡੇ ਮੱਝਾਂ ਬੰਨੀਆਂ ਹੋਈਆਂ, ਮੱਝਾਂ ਦੇ ਥੱਲੇ ਹੀ ਲਿਫਾਫੇ ਸੁੱਟ ਜਾਂਦੇ ਨੇ ਪੰਦਰਾਂ ਪੰਦਰਾਂ ਕਿੱਲੋ ਦੇ। ਹਾਂਜੀ।
ਨਹੀਂ, ਲਿਫਾਫੇ ਕਾਹਦੇ ਸੁੱਟ ਜਾਂਦੇ ਆ?
ਲਿਫਾਫੇ ਜੀ ਕੂੜੇ ਦੇ ਇਕੱਠੇ ਕਰ ਕਰਕੇ ਅਮ, ਹੱਡੀਆਂ ਹੁੱਡੀਆਂ ਹੁੰਦੀਆਂ ਨੇ ਵਿੱਚ। ਹਾਂਜੀ, ਮੀਟ ਖਾਣ ਦੇ ਆਂਡੇ ਬਹੁਤ ਜੀ। ਅਸੀਂ ਇੱਕ ਦਿਨ ਮੇਰੇ ਤੋਂ ਚੱਕਿਆ ਵੀ ਨਾ ਜਾਵੇ ਲਿਫਾਫਾ ਜੀ। ਹਾਂਜੀ, ਇੰਨੇ ਇਹਨਾਂ ਨੂੰ ਲਿਫਾਫੇ ਗੰਦ ਪਾਉਂਦੇ ਨੇ ਜੀ ਬਹੁਤ। ਸਾਨੂੰ ਜੀ ਬਹੁਤ ਇਤਰਾਜ਼ ਆ ਇਹਨਾਂ ਤੋਂ, ਅਸੀਂ ਅਮ, ਇਹਨਾਂ ਨੂੰ ਨਿਕਲਣਾ ਚਾਹੀਦਾ।
ਤੰਗ ਪਰੇਸ਼ਾਨ ਕਰਨ ਵਾਲੇ, ਕੋਈ ਕੁੜੀਆਂ ਨੂੰ ਛੇੜਨ ਵਾਲਾ ਵੀ ਕੋਈ ਮਸਲਾ, ਉਹ ਕੀ ਸੀਗਾ?
ਸਕੂਲ ਆ ਜੀ, ਪੜੀ ਸਕੂਲ ਨੂੰ ਜਾਂਦੀਆਂ ਨੇ ਕੁੜੀਆਂ। ਹਾਂਜੀ, ਉਹਨਾਂ ਨੇ ਕਹਿਣਾ ਜੀ।
ਅ, ਹਾਂ, ਦੱਸੋ ਤੁਸੀਂ ਕੀ। ਸਤਿ ਸ਼੍ਰੀ ਅਕਾਲ ਜੀ, ਕੀ?
ਡੇਢ ਵਜੇ ਜਾ ਕੇ ਭਈਏ ਉੱਥੇ ਮ- ਮੋਟਰ ਤੇ ਬਹਿ ਗਿਆ, ਪੁਲ ਤੇ ਆ ਪਰਲੇ ਤੇ।
ਅੱਛਾ।
ਦੋ ਵਜੇ ਉਹਨਾਂ ਨੂੰ ਕੁੜੀਆਂ ਦੀ ਛੁੱਟੀ ਹੋਈ ਆ, ਭਈਆ ਐ ਬੈਠਾ ਸਾਈਕਲ ਕੋ ਮ- ਭਈਆਂ ਕੋਲ ਤੇ ਆਪਦਾ ਹੀ, ਜਾਂ ਕੁੜੀਆਂ ਬਰਾਬਰ ਆ ਗਈਆਂ।
ਸਾਈਕਲ ਤੇ ਸੀ ਕੁੜੀਆਂ?
ਨਾ, ਹਾਂ ਹਾਂ, ਉਹ ਸਾਈਕਲ ਤੇ ਕੁੜੀਆਂ ਸਾਈਕਲ ਤੇ ਤੀ, ਭਈਆਂ ਕੋਲ ਵੀ ਸਾਈਕਲ ਤੀ, ਜਾਂ ਕੁ- ਕੁੜੀਆਂ ਬਰਾਬਰ ਆ ਗਈਆਂ, ਉਹ ਭਈਆਂ ਨਾਲ ਲੱਤ ਮਾਰੀ, ਉਹ ਕੁੜੀਆਂ ਕੁੜੀਆਂ ਗਿਰ ਗਈਆਂ ਆ ਕੇ, ਕੁੜੀ ਦੇ ਦੂਏ ਦੂਏ ਉੱਪਰ, ਦੂਏ ਦੂਏ ਉੱਪਰ ਆ।
ਅੱਛਾ
ਕਿਤੇ ਉਧਰੋਂ ਗੱਡੀ ਆਉਂਦੀ ਹੁੰਦੀ ਚਾ ਗੱਡੀ ਕਮ- ਸਾਰੀ ਦੈੜ ਕੇ ਲੰਘ ਜਾਂਦੀ ਕੁੜੀਆਂ ਨੂੰ।
ਅੱਛਾ, ਮਤਲਬ ਇਹੋ ਜਿਹੀਆਂ ਹਰਕਤਾਂ ਕਰਦੇ ਆ।
ਹਾਂ, ਹਾਂਜੀ।
ਤੁਸੀਂ ਮੌਕੇ ਤੇ ਸੀਗੇ?
ਮੌਕੇ ਤੇ ਮੈਂ ਕੋਲੇ ਖੜਾ ਤੇ ਜੀ। ਹਾਂ, ਮੌਕੇ ਤੇ ਜੀ ਮੈਂ। ਹਾਂ।
ਤੁਸੀਂ ਵਰਜਿਆ ਨਹੀਂ ਫਿਰ ਬਾਅਦ ਚ ਕਿਹਾ ਉਹਨਾਂ ਨੂੰ?
ਉਹ ਜਿਹੜੇ ਭੱਜ ਗਏ ਜੀ। ਹਾਂ, ਚੱਕ ਕੇ ਸਾਈਕਲ ਕੁੜੀਆਂ ਨੂੰ ਮੈਂ ਠਾਲਿਆ ਆਪ ਇੱਕ ਸਾਈਕਲ ਚੱਕ ਕੇ। ਹਾਂ।
ਨਹੀਂ, ਫਿਰ ਬੰਦੇ ਪਛਾਣੇ, ਪਿੰਡ ਦੇ ਹੀ ਸੀਗੇ ਉਹ?
ਨਾ, ਪਿੰਡ ਦੇ ਨਹੀਂ, ਇਹ ਤਾਂ ਕਹਿਰਾ ਕਿ ਹਾਂ ਇੱਧਰ ਬੀਹੀ ਪੈ ਗਏ ਬਸ, ਫੇਰ ਨਹੀਂ ਉਹਨਾਂ ਨੂੰ ਪਤਾ ਲੱਗਿਆ ਕਿੱਧਰ ਨੂੰ ਗਏ, ਬਸ ਫੇਰ ਨਹੀਂ ਉਹ ਗਏ, ਪਤਾ ਲੱਗਿਆ।
ਨਹੀਂ ਰਹਿੰਦੇ ਉਹ ਜਿਹੜੇ ਤੁਸੀਂ ਕਹਿ ਰਹੇ ਹੋ ਤੁਹਾਡੇ ਪਿੰਡ 'ਚ ਹੀ ਰਹਿੰਦੇ ਆ ਉਹ ਮੁੰਡੇ ਜਿਹੜੇ, ਜਾਂ ਕੋਈ ਹੋਰ ਪਾਸੇ ਆਸੇ-ਪਾਸੇ ਦੇ ਪ੍ਰਵਾਸੀ ਜਿਹੜੇ ਭਈਏ ਤੁਸੀਂ ਕਹਿ ਰਹੇ ਹੋ?
ਉਹ ਤਾਂ ਪਿੰਡ 'ਚ ਰਹਿੰਦੇ ਨੇ ਤੇ ਜੀ ਉਹ ਤਾਂ। ਹਾਂ, ਉਹ ਪਛਾਣ ਕੋਈ ਨਹੀਂ ਕੀਤੀ, ਮੈਂ ਕੁੜੀਆਂ ਨੂੰ ਕਿਉਂ ਨਹੀਂ ਪੈ ਗਿਆ।
ਪਛਾਣ ਨਹੀਂ ਕੀਤੀ ਕੋਈ ਉਹਨਾਂ ਨੇ?
ਹਾਂ, ਉਹਦਾ ਚੱਕ ਕੇ ਮੈਂ ਸਾਈਕਲ ਸੱਟਿਆ, ਜਦੇ ਭੱਜ ਲਏ।
ਹਾਂ, ਜਦੇ ਭੱਜ ਲੈਂਦੇ ਨੇ।
ਦੋ ਤਿੰਨ ਮੁੰਡੇ ਮਗਰੋਂ ਆਉਂਦੇ ਭੜੀ ਦੇ, ਉਹ ਕਹਿੰਦਾ ਫੜ ਲੈਣ, ਮੈਂ ਮੈਂ ਫੜਾਂ ਕਿਵੇਂ, ਮੈਂ ਕੁੜੀਆਂ ਨੂੰ ਸਾਂਭਾਂ ਕਿ ਇਹਨਾਂ ਨੂੰ ਸਾਂਭਾਂ? ਹਾਂ।
ਇੱਕ ਸਾਰ ਨੇ ਜੀ ਇਹ ਸਾਰੇ ਭਈਏ, ਇੱਕ ਸਾਰ।
ਹਾਂਜੀ,
ਹਾਂਜੀ, ਇੱਕੋ ਹੀ ਸਾਰ ਨੇ ਜੀ, ਪਤਾ ਨਹੀਂ ਲੱਗਦਾ, ਮੀਕਰਾਂ ਪਾ ਕੇ ਫਿਰੀ ਜਾਂਦੇ ਨੇ। ਸਾਡੀਆਂ ਕੁੜੀਆਂ ਜਾਂਦੀਆਂ ਸਕੂਲ ਨੂੰ, ਇੱਥੇ ਬੁਰਸ਼ ਕਰਨਗੇ ਨੰਗੇ ਹੋ ਕੇ। ਆਪ ਸਾਨੂੰ ਸਾਡੀਆਂ ਧੀਆਂ ਭੈਣਾਂ ਨੇ ਇਹ, ਤੁਸੀਂ ਜੇ ਇਹਨਾਂ ਦੀਆਂ ਹੋਣ ਇੱਕਣ ਖੜਨਾ ਇਹ, ਇਹਨਾਂ ਨੂੰ ਕੋਈ ਉਹ ਨਹੀਂ ਹੈਗਾ ਜੀ ਸਾਡਾ।
ਤੁਸੀਂ ਕਹਿੰਦੇ
ਕੁਛ ਨਹੀਂ ਸਾਡਾ, ਅਸੀਂ ਤਾਂ ਕਹਿੰਦੇ ਵੀ ਜਿੱਦਣ ਦੇ ਜ਼ਿਆਦਾ ਅਸੀਂ ਲੱਗ ਜਾਂਦੇ ਹਾਂ ਨਰੇਗਾ ਵਿੱਚ ਵੀ ਇਹਨਾਂ ਦਾ ਹੀ ਕੂੜਾ ਚੱਕ ਚੱਕ ਕੇ ਉਹਨਾਂ ਨੂੰ ਦਿਨ ਪੂਰੇ ਹੋ ਜਾਂਦੇ ਨੇ। ਇਹਨਾਂ ਦਾ ਕੂੜਾ ਹੀ ਬਹੁਤ ਹੁੰਦਾ, ਤੁਸੀਂ ਜਾ ਕੇ ਦੇਖੋ ਰੋਡ ਤੇ ਕਿੰਨਾ ਪਿਆ ਉਧਰ। ਹੋਰ ਪਥਵਾੜੇ ਵੀ ਨਹੀਂ ਖਾਲੀ, ਸਾਡੇ ਪਾਥੀਆਂ ਵੀ ਦੱਬੀਆਂ ਪਈਆਂ ਨੇ ਉਹਨਾਂ ਦੇ ਵਿੱਚ।
ਇੰਨਾ ਕੁ ਕ੍ਰਾਈਮ ਵੱਧ ਗਿਆ ਜੀ ਸਾਡੇ, ਜਦ ਤੋਂ ਪ੍ਰਵਾਸੀ ਆਏ ਨੇ ਕ੍ਰਾਈਮ ਔਰ ਨਸ਼ੇ ਦਾ ਬੋਲਬਾਲਾ ਜ਼ਿਆਦੇ ਹੋ ਗਿਆ ਜੀ। ਆਹ ਸਾਡੇ ਸਕੂਲ ਬਣਾਇਆ ਸੀ ਜੀ, ਆਹ ਇਹ ਦਿੱਤਾ ਹੋਇਆ ਪ੍ਰਵਾਸੀਆਂ ਨੂੰ, ਉਹਦੇ ਉੱਪਰ ਹਜੇ ਵੀ ਲਿਖਿਆ ਹੋਇਆ ਸਕੂਲ ਆ ਇਹ। ਦੱਸੋ, ਇਹੋ ਜਿਹੇ ਕੰਮ ਕਰੇ ਵੇ ਨੇ। ਇਹਦੇ ਪਿੱਛੇ ਸੌ ਕਮਰਾ ਜੀ। ਉਹ ਇਹ ਸਕੂਲ ਰੂਬਲ ਹੈ ਜੀ, ਝੰਬਾਲੇ ਤੋਂ ਆ ਕੇ ਉਹਨਾਂ ਨੇ ਸਕੂਲ ਖੋਲਿਆ ਤੀ ਜੀ।
ਇਹ ਕਿਹਦਾ ਸਕੂਲ?
ਸਕੂਲ ਖੋਲਦੇ ਖੋਲਦੇ ਆ ਪ੍ਰਵਾਸੀਆਂ ਨੂੰ ਦੇਤਾ ਜੀ। ਇਹਦੇ ਪਿੱਛੇ ਆ ਜੀ, ਉੱਥੋਂ ਮੁਸਕ ਮਾਰਦਾ। ਹੁਣ ਇਹ ਵੀ ਹੋ ਸਕਦਾ ਵੀ ਉੱਥੇ ਖਬਰ ਬੰਦਾ ਹੀ ਮਰਿਆ ਪਿਆ ਹੋਵੇ ਜੀ, ਪਿੱਛੇ ਕਮਰੇ ਮੁਸਕ ਮਾਰ ਰਿਹਾ ਜੀ, ਐ ਗੰਦਾ, ਉੱਥੇ ਸ਼ਾਇਦ ਬੰਦਾ ਹੀ ਮਰਿਆ ਪਿਆ। ਨਸ਼ੇੜੀ ਨਸ਼ੇੜੀ ਨਸ਼ਾ ਕਰਦੇ ਨੇ ਜੀ ਆ ਕੇ ਪਿੱਛੇ ਕਮਰਿਆਂ 'ਚ।
ਅੱਛਾ, ਸਾਰੇ ਇਹ ਜਿਹੜਾ ਸਕੂਲ ਸੀ ਇਹਨੂੰ ਪੀਜੀ ਦਾ ਰੂਪ ਦੇਤਾ ਇਸ ਸਕੂਲ ਨੂੰ?
ਹਾਂ, ਇਹਨੂੰ ਪੀਜੀ ਦਾ ਭਈਏ ਸਾਰੇ ਪ੍ਰਵਾਸੀ ਰੱਖੇ ਹੋਏ ਨੇ।
ਕਿਹਦਾ ਸਕੂਲ, ਪਿੰਡ ਦਾ ਹੀ ਹੈ ਕੋਈ ਬੰਦਾ?
ਨਹੀਂ ਜੀ, ਇਹ ਝਮਾਲੇ ਦੇ ਨੇ ਜੀ, ਉਹਨਾਂ ਨੇ ਰੱਖਿਆ ਹੋਇਆ। ਇਹਦੇ ਹੀ ਕਹਿੰਦੇ ਨੇ, ਕਹਿੰਦੇ ਸਾਨੂੰ ਇਹ ਤੋਂ ਆਮਦਨ ਆਉਂਦੀ ਹੈ, ਵੀ ਸਕੂਲ ਖੋਲ ਲਓ ਤੁਸੀਂ।
ਤੁਸੀਂ ਇਹ ਕਹਿ ਰਹੇ ਹੋ ਕਿ ਚਾਰ ਪੰਜ ਹਜ਼ਾਰ ਪ੍ਰਵਾਸੀ, ਪਿੰਡ ਦੀ ਵੋਟ ਕਿੰਨੀ ਆ?
ਤੇਰਾਂ ਚੌਦਾਂ ਸੌ ਵੋਟ ਹੈ ਜੀ ਸਾਡੇ ਪਿੰਡ ਦੀ। ਹਾਂ, ਇੰਨੀ ਕੁ ਵੋਟ ਹੈ, ਜ਼ਿਆਦਾ ਵੋਟ ਵੀ ਨਹੀਂ ਹੈਗੀ ਸਾਡੇ ਤਾਂ।
ਪਰ ਜਿਹੜਾ ਤੁਸੀਂ ਤਿੰਨ ਚਾਰ ਹਜ਼ਾਰ ਪ੍ਰਵਾਸੀ ਕਹਿ ਰਹੇ ਹੋ ਇੱਥੇ, ਇਹ ਲੋਕ ਪਿੰਡ ਦੇ ਲੋਕਾਂ ਨੇ ਰਹਿਣ ਲਈ ਤੇ ਜਗ੍ਹਾ ਤੇ ਪਿੰਡ ਦੇ ਲੋਕਾਂ ਨੇ ਦਿੱਤੀ ਹੋ ਨਾ, ਹੋਰ ਕਿੱਥੇ ਇੱਥੇ ਨਾ ਤਾਂ ਕੋਈ ਤੰਬੂ ਬਣਿਆ, ਨਾ ਝੋਪੜੀ ਬਣੀ, ਨਾ ਝੁੱਗੀ ਬਣੀ।
ਨਹੀਂ, ਬਾਹਰਲੇ ਪਿੰਡਾਂ ਤੋਂ ਆ ਕੇ ਜੀ, ਜੇ ਕਿਸੇ ਦਾ ਦੂਆ ਕਮਰਾ ਘਰ ਵਾਲਾ ਬਣਾਇਆ ਹੋਇਆ ਸੀ, ਉਹ 'ਚ ਛੋਟੇ ਛੋਟੇ ਕਮਰੇ ਬਣਾਤੇ ਰੱਖਣ ਨੂੰ, ਕੋਈ ਭੜੀ ਦਾ ਜੀ, ਕੋਈ ਬੈਣੇ ਦਾ, ਕੋਈ ਨੂਰਪੁਰੇ ਦਾ, ਕੋਈ ਭਾਦਸੋਂ ਦਾ ਜੀ। ਸਾਡੇ ਪਿੰਡ ਦੇ ਤਾਂ ਇੱਕ ਦੋ ਨੇ ਜੀ ਬਸ, ਬਾਕੀ ਸਾਰੇ ਬਾਹਰਲੇ ਨੇ। ਉਹਨਾਂ ਨੂੰ ਇਹ ਤਕਲੀਫ ਹੈ ਜੀ, ਉਹੀ ਧਮਕੀਆਂ ਦਵਾਉਂਦੇ ਨੇ ਸਾਨੂੰ ਪ੍ਰਸ਼ਾਸਨ ਤੋਂ। ਉਹ ਕਹਿੰਦੇ ਜੀ ਤੁਹਾਡੇ ਜੇ ਤੁਹਾਨੂੰ ਕੱਢਣ ਆਉਣਗੇ ਪ੍ਰਵਾਸੀਆਂ ਨੂੰ, ਇਹ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਖੜਾਂਗੇ, ਅਸੀਂ ਗੋਲੀ ਮਾਰ ਦਾਂਗੇ, ਇੱਥੇ ਤੱਕ ਵੀ ਕਹਿ ਰਹੇ।
ਇਹ ਇਹ ਗੱਲ ਕਿਹਨੂੰ ਕਹੀ ਹੈ?
ਇਹ ਗੱਲ ਸਾਡੇ ਇੱਕ ਬੰਦਾ ਉਹਨੂੰ ਕਹੀ ਹੈ ਜੀ ਵਿਚਾਰੇ ਨੂੰ, ਉਹ ਡਰਿਆ ਵਿਆ, ਉਦਣ ਦਾ ਲੁਕਿਆ ਵਿਆ ਜੀ ਡਰਦਾ। ਹਾਂ
ਅੱਛਾ, ਇਹ ਇਹ ਗੱਲ ਦੱਸੋ, ਜਿਹੜੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਤੁਹਾਡੇ ਪਿੰਡ 'ਚ ਬਾਰਾਂ ਤੇਰਾਂ ਸੌ ਚੌਦਾਂ ਸੌ ਵੋਟ ਹੋਊਗੀ, ਔਰ ਜਿਹੜੇ ਬਾਹਰ ਦੇ ਪਿੰਡਾਂ ਦੇ ਲੋਕ ਆ, ਉਹਨਾਂ ਨੇ ਤੁਹਾਡੇ ਇੱਥੇ ਜ਼ਮੀਨ ਵਗੈਰਾ ਖਰੀਦ ਕੇ ਘਰ ਪਾਤੇ ਔਰ ਉਹ ਜ਼- ਜਿਹੜੇ ਘਰ ਬਣਾ ਕੇ ਪੀਜੀ ਦੇ ਰੂਪ 'ਚ ਚੜਾਤੇ ਪ੍ਰਵਾਸੀਆਂ ਨੂੰ, ਇਹ ਗੱਲ ਹੈ?
ਹਾਂਜੀ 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 ਇਹੀ ਹੈ ਜੀ, ਪੰਜਾਹ ਪੰਜਾਹ ਕਮਰੇ ਪਾਤੇ ਜੀ।
ਮਤਲਬ ਜਦੋਂ ਦੀਆਂ ਫੈਕਟਰੀਆਂ ਬਣੀਆਂ ਉਦੋਂ ਬਾਹਰਲੇ ਪਿੰਡਾਂ ਦੇ ਲੋਕਾਂ ਨੇ ਇੱਥੇ ਜ਼ਮੀਨ ਖਰੀਦ ਕੇ ਘਰ ਪਾ ਕੇ ਬਣਾਤਾ, ਆਪਦਾ ਬਿਜ਼ਨਸ ਸ਼ੁਰੂ ਕਰ ਲਿਆ।
ਫੈਕਟਰੀ ਕਾਹਦੀ, ਉਹ ਨਹੀਂ ਸਮੱਸਿਆ ਖੜੀ ਕਰੀ ਹੈ ਜੀ ਫੈਕਟਰੀ ਨੇ ਪਾਣੀ ਦੀ, ਥੱਲੇ ਪਾਣੀ ਪਾ ਰਹੇ ਨੇ, ਉੱਥੇ ਰੋਜ਼ ਐਕਸੀਡੈਂਟ ਹੁੰਦਾ, ਇੱਕ ਬੰਦਾ ਮਰਦਾ ਜੀ। ਇਹ ਕੋਆਪਰੇਟਿਵਾਂ ਦੀ ਹੈ, ਇਹ ਨਹੀਂ ਪਬਲਿਕ ਦਾ ਕੋਈ ਨਹੀਂ ਜੀ ਪੈਸੇ ਤੱਕ ਮਤਲਬ ਸਰਕਾਰਾਂ ਨੂੰ, ਉਹ ਆਪਦਾ ਉੱਥੇ ਕੁਆਟਰ ਨਹੀਂ ਪਾ ਕੇ ਦੇ ਸਕਦੇ, ਜਦ ਅਰਬਾਂ ਰੁਪਈਆ ਫੈਕਟਰੀ ਤੇ ਲਾ ਸਕਦੇ ਨੇ, ਉੱਥੇ ਦੋ ਸੌ ਦੋ ਸੌ ਕਮਰਾ ਨਹੀਂ ਪਾ ਕੇ ਦੇ ਸਕਦੇ ਜੀ। ਇਹ ਸਮੱਸਿਆ ਹੀ ਨਾ ਖੜੀ ਹੋਵੇ ਜੀ। ਹੁਣ ਉੱਥੇ ਮੂਹਰੇ ਜੰਪ ਬਣਾ ਤੇ ਤਾਂ ਸਮੱਸਿਆ ਜੀ, ਰੋਜ਼ ਨਵੀਂ ਸਮੱਸਿਆ ਖੜੀ ਹੁੰਦੀ ਹੈ ਜੀ ਫੈਕਟਰੀ ਕਰਕੇ। ਪਾਣੀ ਆਲੇ ਦੁਆਲੇ ਪਿੰਡਾਂ ਦਾ ਖਰਾਬ ਹੋ ਗਿਆ ਜੀ, ਆਹ ਉੱਪਰ ਦੀ ਪ੍ਰਵਾਸੀਆਂ ਦਾ ਮੁੱਦਾ ਹੋ ਗਿਆ ਜੀ। ਸਾਡੇ ਦਾ ਪਿੰਡ ਦਾ ਇੰਨਾ ਕੁ ਬੁਰਾ ਹਾਲ ਹੈ, ਗੱਲਾਂ ਛੱਡ ਦਿਓ ਜੀ। ਹਾਂ,
ਅੱਛਾ, ਉਹ ਇਹ ਗੱਲ ਕਹਿੰਦੇ ਹੁੰਦੇ ਆ ਜਦੋਂ ਇਹਨਾਂ ਨਾਲ ਗੱਲ ਕਰਦੇ ਆ ਪ੍ਰਵਾਸੀਆਂ ਨਾਲ, ਤਾਂ ਉਹ ਕਹਿੰਦੇ ਵੀ ਅਸੀਂ ਤਾਂ ਦੇਖੋ ਯੂਪੀ ਬਿਹਾਰ ਤੋਂ ਆ ਕੇ ਇੱਥੇ ਆ ਕੇ ਮਿਹਨਤ ਕਰ ਰਹੇ ਆ, ਕਹਿੰਦੇ ਮਿਹਨਤ ਕਰਕੇ ਅਸੀਂ ਆਪਦਾ ਘਰ-ਬਾਰ ਬਣਾਉਣਾ। ਇੱਥੇ ਤੁਹਾਡੇ ਪਿੰਡ 'ਚ ਪ੍ਰਵਾਸੀਆਂ ਨੇ ਘਰ ਵੀ ਖਰੀਦਿਆ ਕਿਸੇ ਨੇ?
ਤਿੰਨ ਚਾਰ ਖਰੀਦੇ ਹੋਏ ਨੇ ਜੀ ਸਾਡੇ ਪਿੰਡ 'ਚ, ਤੇ ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ ਜੀ। ਹੁਣ ਸਾਡੇ ਮੁੰਡੇ ਨੇ ਕੋਈ ਕੈਨੇਡਾ ਅਮਰੀਕਾ ਇਹੋ ਜਿਹਾ ਕੁਛ ਤਾਂ ਨਹੀਂ ਕਰਦੇ ਜੀ, ਉਹ ਆਪਦਾ ਸਟੈਂਡਰਡ ਨਾਲ ਰਹਿੰਦੇ ਨੇ, ਰਹਿਣ ਦਾ
ਉਹ ਇਹੀ ਗੱਲ ਕਹਿੰਦੇ, ਉਹ ਕਹਿੰਦੇ ਕਿ ਅਸੀਂ ਯੂਪੀ ਬਿਹਾਰ ਤੋਂ ਆਏ ਆ, ਇੱਥੇ ਪੰਜਾਬ 'ਚ ਆ ਕੇ ਮਿਹਨਤ ਮਜ਼ਦੂਰੀ ਕਰਨ ਵਾਸਤੇ ਆਏ ਆ, ਕਹਿੰਦੇ ਇਹਨਾਂ ਨੂੰ ਇਤਰਾਜ਼ ਹੋ ਰਿਹਾ, ਕਹਿੰਦੇ ਇਹਨਾਂ ਦੇ ਜਵਾਕ ਵੀ ਤੇ ਯੂ ਉੱਥੇ ਜਾਂਦੇ ਹੀ ਆ ਬਾਹਰ ਜਾ ਕੇ, ਕੋਈ ਐਮਪੀ ਬਣ ਗਿਆ, ਕੋਈ ਐਮਐਲਏ, ਇਦਾਂ ਦਾ ਤਰਕ ਦਿੰਦੇ ਅੱਗੋਂ।
ਸਾਡੇ ਫਿਰ ਇਹੋ ਜਿਹਾ ਹੜਦੁੰਗ ਤਾਂ ਨਹੀਂ ਕਰਦੇ, ਸਾਡੇ ਮੱਛੀ ਮਾਰ ਖਾ ਕੇ ਤਾਂ ਨਹੀਂ ਆਂਡਿਆਂ ਦੇ ਛਿਲਕੇ ਬੀਹਾਂ 'ਚ ਸਿੱਟਦੇ ਜੀ, ਉਹ ਕਿਸੇ ਤਰੀਕੇ ਨਾਲ ਤਾਂ ਰਹਿੰਦੇ ਨੇ। ਜਿਹਦੇ ਹੁਣ ਕੰਮ ਕਰਦੇ ਨੇ ਉਹਦੇ ਰਹਿਣ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਜੇ ਕਿਸੇ ਦੇ ਪੋਚਾ ਲਾਉਂਦਾ ਲਾਵੇ ਜੀ। ਹੁਣ ਕੰਮ ਫੈਕਟਰੀ 'ਚ ਕਰਦੇ ਨੇ, ਤਕਲੀਫ ਝੇਲਦਿਆਂ ਨੂੰ ਕੂੜੇ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਇੱਕ ਸਮੱਸਿਆ ਹੋਵੇ, ਪੈਸਾ ਸਾਡੇ ਪੰਚਾਇਤ ਕੋਲ ਹੈ ਨਹੀਂ ਪਹਿਲਾਂ ਹੀ ਜੀ। ਆਹ ਐਡੇ ਐਡੇ ਢੇਰ ਲੱਗੇ ਹੋਏ ਨੇ ਸੜਕ ਤੇ, ਆਹ ਜਿਹੜਾ ਪੋਲੀਥੀਨ ਗੌਰਮੈਂਟ ਨੇ ਗੰਦ ਬੰਦ ਕਰਿਆ ਹੋਇਆ, ਸੜਕਾਂ ਤੇ ਐਂ ਪਿਆ ਉੜਦਾ ਫਿਰੀ ਜਾਂਦਾ, ਦੱਸੋ।
ਅੱਛਾ ਬੀਬੀ, ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਜੀ ਅਸੀਂ ਪ੍ਰਵਾਸੀਆਂ ਨੂੰ ਸਾਡੇ ਪਿੰਡ ਵਿੱਚੋਂ ਕੱਢਿਆ ਜਾਵੇ। ਸਾਡੇ ਜੀ ਪਾਣੀ ਦੀ ਸਮੱਸਿਆ ਬਹੁਤ ਆ ਜੀ, ਸਾਡੇ ਸੂਏ 'ਚ ਪਾਣੀ ਪੈਂਦਾ ਜੀ ਫੈਕਟਰੀ ਦਾ ਜੀ, ਉਹ ਪਾਣੀ ਬਹੁਤ ਗੰਦਾ ਹੈ, ਸਾਡੇ ਬਿਮਾਰੀਆਂ ਬਹੁਤ ਲੱਗ ਰਹੀਆਂ ਨੇ ਲੋਕਾਂ ਨੂੰ।
ਅੱਛਾ, ਕਿਸੇ ਨੇ ਕਿਹਾ ਵੀ ਜਿੱਦਾਂ ਦੱਸ ਰਹੇ ਸੀਗੇ ਕਿ ਕੋਈ ਮਿਸਬਿਹੇਵ ਵੀ ਕਰਦੇ ਆ ਜਾਂ ਇਦਾਂ ਦੀ ਹੈਗੀ ਗੱਲ ਵੀ ਕੋਈ ਐਵੇਂ?
ਹਾਂਜੀ, ਕਰਦੇ ਨੇ ਜੀ, ਸਕੂਲ ਜਾਂਦੀਆਂ ਬੱਚਿਆਂ ਨਾਲ ਕਰਦੇ ਨੇ, ਉਹਨਾਂ ਨੂੰ ਗੰਦੇ ਗੰਦੇ ਕਮੈਂਟ ਕਰਦੇ ਆ ਬਈਏ, ਇੱਥੇ ਬਹਿੰਦੇ ਆ ਸੜਕਾਂ 'ਤੇ, ਬਹੁਤ ਬੋਲਦੇ ਆ ਜੀ।
ਅੱਛਾ, ਪਹਿਲੀ ਵਾਰ ਕਦੋਂ ਇੱਥੇ ਆ ਕੇ ਫੈਕਟਰੀ ਚੱਲਦੀ ਨੂੰ ਕਿੰਨਾ ਚਿਰ ਹੋ ਗਿਆ?
ਹੋ ਗਏ ਜੀ ਦਸ ਬਾਰਾਂ ਸਾਲ। ਹਾਂਜੀ, ਦਸ ਬਾਰਾਂ ਸਾਲ ਹੋ ਗਏ।
ਪ੍ਰਵਾਸੀ ਕਿੰਨੇ ਚਿਰ ਦੇ ਰਹਿਣ ਲੱਗੇ ਇੱਥੇ?
ਇਹ ਜੀ ਦੋ ਹਜ਼ਾਰ ਵੀਹ ਬਾਈ ਤੋਂ ਜ਼ਿਆਦਾ ਵਧੇ ਨੇ। ਹਾਂਜੀ, ਜ਼ਿਆਦਾ ਪਰੇਸ਼ਾਨੀ ਜਾਣੀ ਕਿ ਸਾਨੂੰ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਤੋਂ ਆਉਣ ਲੱਗ ਗਈ। ਜਾਣੀ ਪਹਿਲਾਂ ਸਾਡੀ ਸਰ 'ਤੇ ਪੰਚਾਇਤ ਪੰਚਾਇਤ ਨੇ ਇਹ ਸੀਗੀ ਵੀ ਅਸੀਂ ਜਦੋਂ ਵੀ ਪੰਚਾਇਤ 'ਚ ਆਉਣਾ, ਵੀ ਜਿਹੜਾ ਵੀ ਅਸੀਂ ਵੋਟ ਉਹ ਚਾਹ ਨਾਲ ਚੱਲਣੀ ਆ, ਵੀ ਅਸੀਂ ਪ੍ਰਵਾਸੀਆਂ ਨੂੰ ਲੈਣਾ ਬਾਹਰ ਕੱਢਣਾ ਪਿੰਡ 'ਚੋਂ। ਸਾਡੀਆਂ ਕੁੜੀਆਂ ਨੂੰ ਵੱਧ ਔਖਾ ਜੀ, ਹੋਰ ਤਾਂ ਸਾਡਾ ਤਾਂ ਲੰਘ ਗਈ, ਗਾਂਹ ਵਾਲੀ ਪੀੜ੍ਹੀ 'ਤੇ ਵੀ ਦੇਖਣਾ ਆਪਾਂ ਨੇ। ਅਤੇ ਜਿਹੜਾ ਆਹ ਸਭ ਤੋਂ ਵੱਧ ਆਹ ਰੋਡ ਜੇ ਸਾਡਾ ਸਕੂਲ ਨੂੰ ਜਾਂਦਾ ਵੱਡੇ ਨੂੰ, ਇੱਥੋਂ ਕੁੜੀਆਂ ਲੰਘਦੇ ਨੇ।
ਅੱਛਾ, ਉਹ ਸਾਹਮਣੇ ਸਕੂਲ ਆ ਚਿੱਟੇ ਰੰਗ ਦਾ, ਦਵਿੰਦਰ ਉਹ ਸਕੂਲ ਵੀ ਦਿਖਾ ਦਿਓ, ਸਾਹਮਣੇ ਇੱਕ ਸਕੂਲ ਆ ਉਹ।
ਹਾਂਜੀ, ਉਹ ਸਕੂਲ ਆ ਜੀ, ਸਕੂਲ ਤਾਂ ਅੱਗੇ ਆ ਜੀ, ਇਹ ਤਾਂ ਇਹ ਤਾਂ ਮੜਖਾਨਾ ਜੀ।
ਅੱਛਾ, ਇਹ ਮੜੀਆਂ ਨੇ।
ਇਹ ਰੋਡ ਜਿਵੇਂ ਜੀ ਹੁਣ ਗਾਹਾਂ ਗਾਹਾਂ ਗਰਮੀਆਂ ਵਧਣ 'ਤੇ ਨੇ, ਇੱਥੇ ਬੱਚੇ ਸਾਡਾ ਇਹ ਰੋਡ ਖਾਲੀ ਰਹਿਣਾ ਬਿਲਕੁਲ, ਕੋਈ ਵੀ ਹਾਦਸਾ ਕੁਛ ਵੀ ਹੋ ਸਕਦਾ ਜੀ। ਇਹ ਤਾਂ ਵੀਹ ਵੀਹ ਪੱਚੀ ਪੱਚੀ ਜਣੇ ਉਹ ਜਾ ਕੇ ਬਰੋਟੇ ਥੱਲੇ ਬਹਿ ਜਾਂਦੇ ਨੇ ਜੀ, ਬਨੈਣਾਂ ਪਾਈਆਂ ਹੁੰਦੀਆਂ ਨੇ ਇਹਨਾਂ ਦੇ, ਨਿੱਕਰਾਂ 'ਚ ਹੁੰਦੇ ਨੇ, ਕਦੇ ਵੀ ਇਹਨਾਂ ਦੇ ਕੱਪੜਾ ਨਹੀਂ ਪੂਰਾ ਮਿਲੂਗਾ ਜੀ। ਹੁਣ ਤਾਂ ਉਦੋਂ ਦਾ ਅਸੀਂ ਆਹ ਕੈੜੇ ਹੋਏ ਇੱਧਰ ਨੂੰ, ਉਦਣ ਦੇ ਜੀ ਇਹ ਘੱਟੇ ਨੇ, ਨਹੀਂ ਤਾਂ ਇੱਥੇ ਐਂ ਫਿਰਦੇ ਰਹਿੰਦੇ, ਤੁਸੀਂ ਇੱਕ ਦੋ ਤਾਂ ਦੇਖ ਲਿਆ ਹੁਣ ਵੀ ਨਹੀਂ ਇਹਨਾਂ ਦੀ ਤਾਂ ਵੀ ਐਂ ਫਿਰਦੇ ਕਦੇ ਦੋ ਸੌ ਇੱਥੇ ਕਦੇ ਵੀਹ ਐਂ ਫਿਰਦੇ ਹੁੰਦੇ ਸੀਗੇ ਜੀ। ਹਾਂਜੀ, ਸਾਡੀ ਤਾਂ ਬੇਨਤੀ ਸਾਰੀ ਪ੍ਰਸ਼ਾਸਨ ਨੂੰ ਹੈ ਵੀ ਸਾਡੀ ਬੇਨਤੀ ਇਹੀ ਹੈ ਵੀ ਸਾਡੇ ਪਿੰਡ ਬਚਾਇਆ ਜਾਵੇ, ਨਹੀਂ ਸਾਡਾ ਬਹੁਤ ਬੁਰਾ ਹਾਲ ਆ, ਸਾਡੇ ਬੱਚਿਆਂ ਦਾ ਵੱਧ ਔਖਾ ਜੀ। ਆਹੀ ਚੱਕਰ ਆ ਸਾਨੂੰ ਤਾਂ ਜ਼ਿਆਦਾ ਜਾਣੀ ਦੁਖੀ ਬਹੁਤ ਜ਼ਿਆਦਾ ਨੇ, ਕ੍ਰਾਈਮ ਬਹੁਤ ਜ਼ਿਆਦਾ।
ਕ੍ਰਾਈਮ ਕਿੰਨਾ ਕੁ?
ਜਿੱਦਣ ਦਾ ਅਸੀਂ ਆਹ ਮੁਹਿੰਮ ਚੱਕੀ ਆ ਜੀ, ਉਦੋਂ ਦਾ ਕ੍ਰਾਈਮ ਕੁਛ ਵੀ ਨਹੀਂ ਹੋਇਆ ਜੀ, ਕੋਈ ਵੀ ਚੋਰੀ ਸਾਡੇ ਏਰੀਏ 'ਚ ਸੁਣੀ ਵੀ ਨਹੀਂ ਹੈਗੀ। ਜਿੰਨੇ ਪਿੰਡ ਖੜਾ ਜੀ ਪੁੱਛ ਲਓ ਕਿਸੇ ਨੂੰ ਵੀ, ਜਿੱਦਣ ਦਾ ਜੀ ਅਸੀਂ ਆਹ ਤੁਰਿਆ ਕੰਮ ਸਾਡਾ ਕੋਈ ਵੀ ਚੋਰੀ ਨਹੀਂ ਹੋਈ ਹਾਲ ਤੱਕ। ਇਹ
ਤੁਹਾਡਾ ਇੱਕ ਪਿੰਡ ਇੱਕ ਪਾਸੇ ਹੈਗਾ, ਇਕੱਠਾ ਇਕੱਠਾ ਪਿੰਡ ਮੈਜੋਰਟੀ ਚ ਆ ਜਾਂ ਪਿੰਡ ਦੇ ਲੋਕ ਵੀ ਵੰਡੇ ਹੋਏ ਆ ਵੀ ਕੋਈ?
ਹਾਂਜੀ, ਆ ਇੱਕ ਜੁੱਟੇ ਜੀ ਪਿੰਡ। ਹਾਂਜੀ, ਨਹੀਂ ਪਿੰਡੇ ਆਈ ਪਿੰਡੇ ਹੀ ਸਾਡਾ ਸਾਰਾ ਸਮਝ ਲਓ, ਜਿਹੜੇ ਜਿਹੜੇ ਮੌਕੇ ਤੇ ਸੀਗੇ ਘਰ 'ਚ, ਬਾਕੀ ਕੰਮਾਂ ਕਾਰਾਂ ਤੇ ਨੇ। ਆਹ ਪਿੰਡੇ ਤੁਹਾਡੇ ਸਾਹਮਣੇ ਸਾਰਾ ਇੱਕ ਕਾਲਤੀ ਆਏ ਨੇ ਸਾਰੇ, ਜਦੋਂ ਪਤਾ ਲੱਗਿਆ ਪੱਤਰਕਾਰ ਸਾਹਿਬ ਨੂੰ, ਪਿੰਡ ਇੱਕ ਸਾਰਾ ਜੀ।
ਅੱਛਾ, ਹੁਣ ਤੁਸੀਂ ਇੱਕ ਅਨਾਉਂਸਮੈਂਟ ਕੀਤੀ ਹੈ, ਕੀ ਸੋਚਦੇ ਹੋ ਕਰਨਾ ਕੀ ਹੈ ਅੱਗੇ?
ਹਾਂਜੀ, ਨਹੀਂ ਅਸੀਂ ਤਾਂ ਇਹਨਾਂ ਨੂੰ ਕੱਢਣਾ ਜੀ ਪਿੰਡ 'ਚੋਂ, ਅਸੀਂ ਤਾਂ ਬੇਨਤੀ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਡਾ ਸਾਥ ਦਿੱਤਾ ਜਾਵੇ ਜੀ।
ਪਰ ਪ੍ਰਸ਼ਾਸਨ ਕਹੂਗਾ ਇਹ ਤਾਂ ਗਲਤ ਆ ਗੱਲ ਵੀ ਦੇਸ਼ ਦੇ ਵਿੱਚ ਕੋਈ ਵੀ ਕਿੱਥੇ ਵੀ ਰਹਿ ਸਕਦਾ।
ਨਹੀਂ ਹੁਣ ਪਰ ਸਾਡੇ ਬਾਰੇ ਵੀ ਸੋਚਣਾ ਚਾਹੀਦਾ ਪ੍ਰਸ਼ਾਸਨ ਨੂੰ ਜੀ ਨਾ, ਉਹਦਾ ਪ੍ਰਬੰਧਨ ਉਹਨੂੰ ਕਹਿਣ ਫੈਕਟਰੀ ਵਾਲਿਆਂ ਨੂੰ, ਸਾਡਾ ਤਾਂ ਉਹ 'ਚ ਕੋਈ ਕਸੂਰ ਨਹੀਂ ਹੈਗਾ, ਜਿਸ ਤਰ੍ਹਾਂ ਪਿੰਡ ਦੇ ਵਾਸੀ ਆ ਜੀ, ਸਾਡੇ ਤਾਂ ਜੱਦੀ ਸਾਰਾ ਕੁਝ ਇੱਥੇ ਆ ਜੀ। ਇਹ ਸਾਡੇ ਜਾ ਕੇ ਹਮਲਾ ਸਾਡੇ ਤੇ ਕਬਜ਼ਾ ਕਰਨ ਲੱਗੇ ਨੇ, ਪ੍ਰਸ਼ਾਸਨ ਦੇ ਜ਼ੋਰ 'ਤੇ ਚੱਲ ਰਿਹਾ ਜੀ ਇਹ ਕੰਮ। ਫਿਰ ਹੈ ਸਾਰੇ ਬਾਹਰਲਿਆਂ ਦੇ ਘਰ ਨੇ ਜੀ, ਸਾਡੇ ਪਿੰਡ ਦਾ ਕਿਸੇ ਦੀ ਪ੍ਰਾਪਰਟੀ ਨਹੀਂ ਹੈਗੀ ਇੱਧਰ ਰੱਖਣ, ਇਹਨਾਂ ਲੈ ਲੈ ਕੇ ਪਾਏ ਹੋਏ ਨੇ ਇੱਥੇ। ਸਾਡਾ ਤਾਂ ਇਹ 'ਚ ਕੋਈ ਕਸੂਰ ਨਹੀਂ, ਸਾਡੇ ਬੀਬੀਆਂ ਸਭ ਤੋਂ ਵੱਧ ਦੁਖੀ ਨੇ, ਇੰਨਾ ਗੰਦ ਮਾਂਦੇ ਕਹਿ ਵੀ ਨਹੀਂ ਸਕਦੇ ਜੀ, ਇਹੋ ਜਿਹਾ ਵੀ ਗੰਦ ਚੱਕਦੇ ਨੇ ਪਿੰਡ 'ਚੋਂ ਨਰੇਗਾ 'ਚ ਵੀ ਦੱਸ ਵੀ ਇਹ ਚੈਨਲ ਮੂਹਰੇ ਵੀ ਨਹੀਂ ਆ ਸਕਦੇ ਸੀ ਕਹਿ ਕੇ। ਇਹਨਾਂ ਨੂੰ ਕਿਸੇ ਨੂੰ ਸੰਗ ਸ਼ਰਮ ਨਹੀਂ ਹੈਗੀ। ਤੀਜੀ ਚੀਜ਼ ਮੰਦੇ ਨੰਗਾ ਨਾ ਹੁੰਦੇ ਨੇ, ਜਿਸ ਵੀਡੀਓ ਆਪ ਬਣਾਈ ਆ ਤੀਜੀ ਮੰਜ਼ਿਲ, ਤੁਸੀਂ ਇਹ ਦੇਖ ਲਓ ਕਿ ਪਿੰਡ ਦੇ ਵਿੱਚ ਇਹ ਤੋਂ ਵੱਧ ਦੁਖੀ ਕਿੰਨਾ ਕਹੋਗੇ ਹੋਰ? ਹੁਣ ਤਾਂ ਇਹ ਐਂਡ ਹੋ ਗਿਆ ਤਾਂ ਅਸੀਂ ਸਾਰਿਆਂ ਨੇ ਉੱਠ ਇਕੱਠੇ ਹੋਏ ਆ ਜੀ। ਫਿਰ ਅਸੀਂ ਪੰਚਾਇਤ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਤਾਂ ਸਾਡਾ ਸਾਰਾ ਪਿੰਡ ਇਕਜੁੱਟ ਹੋਇਆ ਜੀ।
ਪੰਚਾਇਤ ਕੀ ਕਹਿੰਦੀ ਹੈ ਤੁਹਾਡੇ ਪਿੰਡ ਦੀ?
ਪੰਚਾਇਤ ਸਾਰੀ ਇੱਕ ਮੰਚ ਤੇ ਹੈ ਜੀ। ਹਾਂਜੀ ਹਾਂਜੀ, ਪੰਚਾਇਤ ਸਾਰੇ ਇੱਕ ਸਾਰ ਹੈ ਜੀ, ਸਾਰੇ ਇਕੱਠੇ ਆ ਜੀ। ਸਰਪੰਚ ਸਾਹਿਬ ਤੋਂ ਲੈ ਕੇ ਮੈਂਬਰ ਸਾਰੇ। ਸਾਡੀ ਸ਼ਰਤ ਇਹ ਸੀ ਕਿ ਪਿੰਡ ਇਕੱਠਾ ਸੀਗਾ ਜੀ। ਹੁਣ ਅਸੀਂ ਇੱਕ ਨੂੰ ਵੀ ਕਾਲ ਕਰਦੇ ਜਦੇ ਆ ਜਾਂਦੇ ਆ ਜੀ।
ਵੋਟਾਂ ਵੀ ਬਣੀਆਂ ਹੋਈਆਂ ਪ੍ਰਵਾਸੀਆਂ ਦੇ ਪਿੰਡ 'ਚ ਕਿ ਨਹੀਂ?
ਇਹ ਜੀ ਸੱਤਰ ਕੁ ਵੋਟਾਂ ਦਾ ਪਤਾ ਲੱਗਿਆ ਜੀ ਸਾਨੂੰ। ਇਹ ਸਾਨੂੰ ਇਹ ਸੱਤਰ ਦੇ ਜਿਹੜਾ ਸਾਡੇ ਸਾਹਮਣੇ ਆਈਆਂ ਨੇ ਹਾਲ ਤੱਕ। ਹਾਂਜੀ,
ਉਹ ਕਿੰਨੇ ਚਿਰ ਤੋਂ ਰਹਿ ਰਹੇ ਇੱਥੇ?
ਹੋਰ ਹੁਣੇ ਆਏ ਨੇ ਜੀ, ਬਸ ਉਹ ਦੋ ਚਾਰ ਸਾਲ ਦੇ ਵਿੱਚ ਵਿੱਚ ਵਧੀਆ ਕੰਮ ਜੀ ਇਹਨਾਂ ਦਾ।
ਵੋਟਾਂ ਤਾਂ ਕ- ਕਿਵੇਂ ਬਣ ਗਈਆਂ ਵੋਟਾਂ?
ਉਹੀ ਤਾਂ ਜੀ ਅਸੀਂ ਹੈਰਾਨ ਆ ਵੀ ਬਣੀਆਂ ਕਿਵੇਂ ਨੇ ਜੀ। ਉਹ ਸਾਨੂੰ ਵੀ ਨਹੀਂ ਕਿਸੇ ਨੂੰ ਪਤਾ ਲੱਗਿਆ ਵੀ ਕਿਹੜੇ ਪ੍ਰੂਫ ਤੇ ਬਣਾਈਆਂ ਨੇ। ਜਿਵੇਂ ਹੁਣ ਆਪਾਂ ਕਟਵਾਉਂਦੇ ਹਾਂ, ਉਹ ਪ੍ਰੋਟੋਕੋਲ ਦੇ ਹਿਸਾਬ ਨਾਲ ਕ- ਕੱਟ ਕਟੌਤੀ ਹੁੰਦੀ ਹੈ ਜੀ। ਉਹ ਵੀ ਨਹੀਂ ਸਾਨੂੰ ਪਤਾ ਲੱਗੇ ਜੀ ਵੀ ਇਹਨਾਂ ਨੇ ਕਿਵੇਂ।
ਉਹ ਇਹ ਗੱਲ ਕਹਿੰਦੇ ਹੁੰਦੇ ਆ ਪ੍ਰਵਾਸੀ, ਕਹਿੰਦੇ ਕਿ ਅਸੀਂ ਇੰਨੀ ਦੂਰੋਂ ਆ ਕੇ ਆਪਦਾ ਘਰ ਛੱਡ ਕੇ, ਸੂਬਾ ਛੱਡ ਕੇ ਇੱਥੇ ਅਸੀਂ ਮਿਹਨਤ ਮਜ਼ਦੂਰੀ ਕਰਕੇ ਅਸੀਂ ਮਿਹਨਤ ਕਰ ਰਹੇ ਹਾਂ। ਕਹਿੰਦੇ ਇਹ ਪੰਜਾਬੀਆਂ ਨੂੰ ਕਹਿੰਦੇ ਮਿਹਨਤ ਕਰਨੀ ਨਹੀਂ ਆਉਂਦੀ, ਪੰਜਾਬੀ ਮਿਹਨਤ ਨਹੀਂ ਕਰ ਰਹੇ, ਸਾਡੇ ਤੇ ਲੱਗਦੇ ਆ। ਇਹੋ ਜਿਹੀਆਂ ਗੱਲਾਂ ਕਈ ਪਿੰਡਾਂ 'ਚ ਕੀਤੀਆਂ ਪ੍ਰਵਾਸੀਆਂ ਨੇ।
ਨਹੀਂ, ਪ੍ਰਵਾਸੀ ਜੀ ਮ- ਮਿਹਨਤ ਤਾਂ ਉਹ ਮਾਧੋ ਫੈਕਟਰੀ 'ਚ ਕਰਦੇ ਨੇ ਨਾ, ਪਿੰਡ 'ਚ ਤਾਂ ਨਹੀਂ ਕਰਦੇ ਸਾਡੇ 'ਚ। ਉਹ ਅਸੀਂ ਤੁਹਾਨੂੰ ਮਾਧੋ ਫੈਕਟਰੀ ਦਾ ਦੁੱਖ ਅਸੀਂ ਥੋੜ੍ਹੀ ਝੱਲਾਂਗੇ ਜੀ। ਫੈਕਟਰੀ ਦਾ ਤਾਂ ਉਹ ਪ੍ਰਾਪਰਟੀ ਤਾਂ ਉਹਨਾਂ ਦੀ ਉਹ
ਕਹਿਣਗੇ ਉਹ ਕਹਿਣਗੇ ਰਹਿਣ ਵਾਸਤੇ ਠਾਹਰ ਚਾਹੀਦੀ ਹੈ ਸਾਨੂੰ ਤਾਂ ਫਿਰ।
ਉਹ ਫਿਰ ਫੈਕਟਰੀ ਦੇ ਕਰਕੇ ਦੇਣੇ ਜੀ ਕੰਮ, ਫੈਕਟਰੀ ਦਾ ਕਰਦੇ ਨੇ। ਜੇ ਹੁਣ ਅਸੀਂ ਜ਼ਿਮੀਂਦਾਰ ਲੋਕ ਲਾ ਲਓ, ਅਸੀਂ ਮੋਟਰ ਤੇ ਰੱਖਦੇ, ਸਾਰੀ ਸਹੂਲਤ ਅਸੀਂ ਦਿੰਦੇ ਆ ਨਾ, ਖਰਚਾ ਵੀ ਦਿੰਦੇ ਆ। ਉਹ ਤਾਂ ਉਹਨਾਂ ਦੀ ਮਜਬੂਰੀ ਹੈ ਜੀ। ਉਹ ਸਾਡੇ ਸਾਡੀ ਕਾਹਨੂੰ ਬਣਾਈ ਉਹਨਾਂ ਨੇ ਜੀ।
ਅੱਛਾ, ਤੁਸੀਂ ਇਹਨਾਂ ਦਾ ਕੋਈ ਮੋਤਬਾਰ ਬੰਦਾ ਵੀ ਹੈਗਾ ਪ੍ਰਵਾਸੀਆਂ ਦਾ ਕੋਈ? ਜੇ ਹਾਂ,
ਨਾ ਨਾ, ਕੁਛ ਵੀ ਨਹੀਂ, ਕੋਈ ਨਹੀਂ, ਕੋਈ ਉਹਨਾਂ ਦਾ ਮਾਈ ਬਾਪ ਨਹੀਂ ਹੈਗਾ ਜੀ।
ਇਹਨਾਂ ਨਾਲ ਕਿਸੇ ਨਾਲ ਗੱਲ ਕੀਤੀ ਵੀ ਇਹੋ ਜਿਹੇ ਕੰਮ ਨਾ ਕਰਿਆ ਕਰੋ?
ਨਹੀਂ, ਬਹੁਤ ਇਹਨਾਂ ਨੂੰ ਪਤਾ ਸਾਰਿਆਂ ਨੂੰ ਜੀ, ਤਾਂ ਹੀ ਇਹ ਕਦੇ ਆਉਣਗੇ, ਦੇਖ ਲਿਓ ਜੀ, ਕਦੇ ਆ ਕੇ ਦੇਖ ਲਓ ਸ਼ਾਮ ਟਾਈਮ। ਹੁਣ ਤਾਂ ਘਟੇ ਨੇ, ਬਹੁਤ ਘਟ ਗਏ ਜੀ।
ਇਹਦੇ 'ਚ ਤੁਸੀਂ ਕਹਿ ਰਹੇ ਹੋ ਸਕੂਲ 'ਚ, ਇਹਦੇ 'ਚ ਹੁਣ ਕੌਣ ਰਹਿ ਰਿਹਾ ਦੇਖ ਸਕਦੇ ਹਾਂ ਚੱਲ ਕੇ?
ਇਹ ਪਹਿਲਾਂ ਸਕੂਲ ਸੀਗਾ ਜੀ ਬੱਚਿਆਂ ਦਾ, ਹੁਣ ਬ- ਪ੍ਰਵਾਸੀ ਨੇ ਜੀ। ਦੇਖ ਲਓ ਜੀ,
ਤਾਂ ਇਹ ਸਾਹਮਣੇ ਸਕੂਲ ਆ ਇੱਕ, ਔਰ ਇਸ ਸਕੂਲ ਦੇ ਵਿੱਚ ਵੀ ਇਹ ਕਹਿ ਰਹੇ ਨੇ ਅਮ, ਕਿ ਕਾਫੀ ਜਿਹੜੇ ਅ, ਪ੍ਰਵਾਸੀ ਅ, ਰਹਿ ਰਹੇ ਨੇ।
ਇੱਧਰਲੀ ਸਾਈਡ ਦੇਖ ਲਓ ਸਰ, ਸਾਰੇ ਕਿਤੇ ਗੰਦ ਗੰਦ ਹੋਇਆ ਪਿਆ। ਆ
ਔਰ ਆਹ ਸਕੂਲ ਸੀਗਾ ਜਿਹਨੂੰ ਇੱਕ ਪੀਜੀ ਦਾ ਅ, ਰੂਪ ਦੇ ਦਿੱਤਾ।
ਆਹ ਲਿਖਿਆ ਵੀ ਹੋਇਆ ਸਾਰੇ ਕਿਤੇ ਸਕੂਲ।
ਚੱਲ ਕੇ ਇੱਕ ਵਾਰ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ। ਤਾਂ ਇਹ ਸਕੂਲ ਆ, ਕਿੰਨੇ ਕੁ ਕਮਰੇ ਨੇ, ਕੀ ਕੋਈ ਹੈਗਾ? ਹੈ ਕੋਈ ਯਹਾਂ ਪੇ ਹੈਗਾ ਕੋਈ? ਹੈ ਤਿੰਨ ਚਾਰ ਲੋਕ ਰਹਿੰਦੇ ਆ। ਅ, ਕਿੰਨੇ ਲੋਕ ਰਹਿੰਦੇ ਸੀ ਪਹਿਲਾਂ ਇੱਥੇ?
पहले तो बड़े लोग रहते थे, स्कूल खाली हो गया हूँ तो।
ਅੱਛਾ ਅੱਛਾ, ਕਿੰਨੇ ਵਾਹਵਾ ਲੋਕ ਰਹਿੰਦੇ ਸੀ ਪਹਿਲਾਂ?
हाँ जी, हाँ जी।
ਤੇ ਇਹ ਖਾਲੀ ਕਦੋਂ ਦਾ ਹੋਇਆ
खाली आ करके हो गया धीरे धीरे, डर करके बंदे लोगों ने, लोगों ने डर हो करके ही हो गया।
ਹੈ? ਹਾਂਜੀ, ਹੂੰ। ਅੱਛਾ, ਕਿਹੜੀ ਗੱਲ ਦਾ ਡਰ, ਕੀ ਕਹਿੰਦੇ ਲੋਕ?
लोग आई कहते कहते कि मार कूट के मार खाना थोड़ी ना भाई।
ਅੱਛਾ, ਇਹ ਮਤਲਬ ਅ, ਕ- ਪਹਿਲਾਂ ਇਹ ਸਕੂਲ ਹੁੰਦਾ ਸੀਗਾ ਹੈ? ਇਹ ਸਕੂਲ ਸੀਗਾ ਪਹਿਲਾਂ, ਇਹਦਾ ਨਾਮ ਵੀ ਸ਼ਾਇਦ ਨਾਮ ਮਿਟ ਗਿਆ ਇਹਦਾ, ਉਹ ਉੱਪਰ ਕੁਛ ਨਾਮ ਲਿਖਿਆ, ਅ, ਪਤਾ ਨਹੀਂ ਕਿ- ਕਿਹੜਾ ਮੈਮੋਰੀਅਲ ਪਬਲਿਕ ਸਕੂਲ ਹੈ, ਔਰ ਕਿਉਂਕਿ ਅਗਲੇ ਪਾਸੇ ਕੁਛ ਨਾਮ ਮਿਟਿਆ ਹੋਇਆ। ਤੇ ਇਸ ਸਕੂਲ ਦੇ ਵਿੱਚ ਜਿੱਦਾਂ ਪਿੰਡ ਦੇ ਲੋਕਾਂ ਨੂੰ ਇਤਰਾਜ਼ ਆ ਕਿ ਇਸ ਸਕੂਲ ਦੇ ਵਿੱਚ ਪ੍ਰਵਾਸੀਆਂ ਨੂੰ ਕਮਰੇ ਦੇ ਦਿੱਤੇ ਗਏ ਆ। ਪਿੰਡ ਦੇ ਲੋਕਾਂ ਨੂੰ ਇਤਰਾਜ਼ ਹੈ ਇਸ ਗੱਲ ਦਾ ਕਿ ਤੁਹਾਡੇ ਬੰਦੇ ਗੰਦਗੀ ਬਹੁਤ ਫੈਲਾਉਂਦੇ ਆ, ਗੰਦ ਬਹੁਤ ਪਾਉਂਦੇ ਆ, ਪਾਨ ਖਾ ਖਾ ਕੇ ਕਿਤੇ ਵੀ ਥੁੱਕ ਦਿੰਦੇ ਆ, ਕਦੇ ਕੁੜੀਆਂ ਨਾਲ ਸ਼ਰਾਰਤਾਂ ਕਰਦੇ ਆ।
पिंड के लोगों का नहीं, उधर जो उधर बंदे रहते ना उन्हों है बस।
बाकी तो हम लोग को भी साल भर हो रहा रहते हुए, बाकी जो थे इधर दसन साल से रहते थे वो लोग भी चले गए डर डर के अपने।
ਅੱਛਾ, ਇਸ ਸਕੂਲ ਦੇ ਵਿੱਚ ਕਿੰਨੇ ਕਮਰੇ ਆ?
इसको मतलब एक में बीस इक्कीस कमरे होंगे जी।
ਅੱਛਾ, ਕਿੰਨੇ ਪਰਿਵਾਰ ਰਹਿੰਦੇ ਇੱਥੇ?
इतने परिवार रहता था, कम से कम तेरह चौदह परिवार रहता था, बाकी बंदा बंदा ऊपर रहता था सारा, बंदे बंदे ऊपर रहते थे।
ਅੱਛਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
हम जी उत्तर प्रदेश से, यूपी हरदोई, हरदोई से।
ਕਿਹੜੇ ਜ਼ਿਲ੍ਹੇ? ਹੈ ਹਰਦੋਈ। ਅੱਛਾ, ਤੇ ਤੁਸੀਂ ਕਿੱਥੇ ਕੰਮ ਕਰਦੇ ਹੋ? ਫੈਕਟਰੀ 'ਚ ਕਰਦੇ ਹੋ?
हाँ जी हाँ जी, माधव वाली उसमें करते हैं, ज्योति में।
ਹੂੰ ਹੂੰ। ਇੱਥੇ ਕਿੰਨਾ ਕਿਰਾਇਆ ਦੇਣਾ ਪੈਂਦਾ ਤੁਹਾਨੂੰ ਕਮਰੇ ਦਾ?
किराया तो पहले बारह तेरह सौ लेते थे, अभी तो थोड़ा बढ़ा दिया जैसे।
ਕਿਹਦਾ ਸਕੂਲ ਇਹ?
ये पतंजलि वाले का है, नाम नहीं जानता हूँ ना।
ਅੱਛਾ ਅੱਛਾ, ਹੁਣ ਪਿੰਡ ਦੇ ਲੋਕਾਂ ਨੂੰ ਇਤਰਾਜ਼ ਹੈ ਜਿਹੜੀ ਚੀਜ਼ ਦੇ ਉੱਪਰ, ਤੁਹਾਨੂੰ ਕੁਝ ਕਹਿਣਾ ਇਹਦੇ ਤੇ?
नहीं नहीं ਪਿੰਡ
ਕਹਿੰਦੇ ਕਿ ਬਹੁਤ ਗੰਦਗੀ ਬਹੁਤ ਪਿੰਡ ਦੇ ਵਿੱਚ ਪਾਈ ਹੋਈ ਹੈ, ਕੁੜੀਆਂ ਨੂੰ ਛੇੜਦੇ ਆ ਔਰ
ਨਹੀਂ, ਜਿਹੜੇ ਅੰਦਰ ਰਹਿੰਦੇ थे वो तो उन्होंने कहते, ਆਪਾਂ तो बाहर लोग रहते, ਆਪਾਂ लोगों तो अभी कहा ही नहीं आज लोग। बस फिर भी लोग का लोग डर लग डर तो लगता ही सबको भाई, लेकिन अपने लोगों को कभी नहीं कहा ਪਿੰਡ ने कि ऐसे हो तुम लोग ऐसे। जो अंदर रहते थे गंदा ਕੀਤੇ उन्होंने का उन्हीं की वजह से सब हुआ है।
ਜਿਹੜੇ ਪਿੰਡ ਦੇ ਅੰਦਰ ਲੋਕ ਰਹਿੰਦੇ ਆ।
हाँ जी, उन्हीं की वजह से सब हुआ ये सब।
ਅੱਛਾ ਅੱਛਾ, ਪਿੰਡ ਦੇ ਲੋਕਾਂ ਦੀ ਵਜ੍ਹਾ ਕਰਕੇ। ਤੁਸੀਂ ਸਮਝਾਇਆ ਨਹੀਂ ਤੁਹਾਡੇ ਕੋਈ ਬੰਦਿਆਂ ਨੇ ਵੀ ਭਾਈ ਇਹੋ ਜਿਹੀ ਕੰਮ ਨਹੀਂ ਕਰਨਾ?
जानते ही नहीं थे हम लोग तो बाहर रहते हैं, बाहर से नाइट ड्यूटी करते आए फिर सो गए।
ਕੀ ਕੰਮ ਕਰਦੇ ਹੋ ਫੈਕਟਰੀ 'ਚ?
यही जो हेल्परी करते हैं, हेल्परी में जो मिल जाता है वही करता हूँ।
ਅੱਛਾ, ਠੀਕ ਹੈ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਇਹ ਇੱਕ ਸਕੂਲ ਹੈ ਜਿਹਦੇ ਵਿੱਚ ਤਕਰੀਬਨ ਇੱਕ, ਤੁਹਾਡਾ ਨਾਮ ਕੀ ਹੈ?
मेरा नाम राजकुमार है जी, राजकुमार।
ਰਾਜਕੁਮਾਰ। ਰਾਜਕੁਮਾਰ ਨੇ। ਔਰ ਰਾਜਕੁਮਾਰ ਕਹਿੰਦੇ ਆ ਕਿ ਕਈ ਲੋਕ ਇੱਥੋਂ ਛੱਡ ਕੇ ਚਲੇ ਗਏ ਜਦੋਂ ਦਾ ਪਿੰਡ ਦੇ ਲੋਕਾਂ ਨੇ ਇਹ ਅਨਾਉਂਸਮੈਂਟ ਕੀਤੀ ਹੈ। ਔਰ ਉਸ ਤੋਂ ਬਾਅਦ ਹਾਲਾਂਕਿ ਕੁਝ ਪਰਿਵਾਰ ਨੇ, ਕਿ ਬੀਬੀ ਬੈਠੇ ਇਹਨਾਂ ਨਾਲ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਕਿ ਆਖਰਕਾਰ ਇਹ ਮਾਹੌਲ ਕੀ ਹੈ, ਇਹ ਮਸਲਾ ਕੀ ਹੈ। ਬੀਬੀ ਜੀ, ਇੱਕ ਕਿੰਨੇ ਲੋਕ, ਤੁਸੀਂ ਵੀ ਫੈਕਟਰੀ 'ਚ ਕੰਮ ਕਰਦੇ ਹੋ?
नहीं, हम लोग नहीं करते हैं।
ਹਾਂ, ਤੁਸੀਂ ਕਿੱਥੇ ਕੰਮ ਕਰਦੇ ਹੋ?
कुछ हमारा घर वाला भी करते हैं।
ਅੱਛਾ, ਤੇ ਪਿੰਡ ਦੇ ਲੋਕ, ਕਿੰਨੇ ਕੁ ਲੋਕ ਇਸ ਸਕੂਲ ਚੋਂ ਛੱਡ ਕੇ ਚਲੇ ਗਏ ਘਰ?
वो ज़्यादा लोग गए हैं, दस पंद्रह लोग गए हैं।
ਹਾਂ, ਅੱਛਾ, ਦਸ ਪੰਦਰਾਂ ਲੋਕ ਚਲੇ ਗਏ ਛੱਡ ਕੇ।
हाँ, नीचे से और ऊपर से भी गए हैं बाकी बंदे।
ਹਾਂ, ਹੂੰ ਹੂੰ।
हाँ,
ਕਿਉਂ ਛੱਡ ਕੇ ਕਿਉਂ ਗਏ ਆ?
वो डर से।
ਹੂੰ
हाँ, लोग डरा दिए इसीलिए चल गए।
ਹਾਂ, ਤਾਂ ਉਹ ਕਹਿੰਦੇ ਕਿ ਕਾਫੀ ਲੋਕ ਛੱਡ ਕੇ ਚਲੇ ਗਏ ਆ ਇਸ ਸਕੂਲ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤਾਂ ਪੀਜੀ ਬਣਿਆ ਹੋਇਆ ਇਸ ਸਕੂਲ ਦੇ ਅੰਦਰ ਔਰ ਇਸ ਸਕੂਲ ਦੇ ਅੰਦਰ ਤਕਰੀਬਨ ਤੇਰਾਂ ਚੌਦਾਂ ਪੰਦਰਾਂ ਪਰਿਵਾਰ ਜਿਹੜੇ ਰਹਿੰਦੇ ਆ। ਇੱਥੇ ਇੱਧਰ ਵਾਸ਼ਰੂਮ ਇਹਨਾਂ ਤੇ ਬਣਾ ਕੇ ਦਿੱਤੇ ਸੀਗੇ। ਤਾਂ ਹੁਣ ਇਹ ਪ੍ਰਵਾਸੀ ਹਾਲਾਂਕਿ ਇਸ ਸਕੂਲ ਦੇ ਵਿੱਚ ਜਿਹੜੇ ਰਹਿੰਦੇ ਸੀ ਇਹ ਵੀ ਕਾਫੀ ਛੱਡ ਕੇ ਜਾ ਚੁੱਕੇ ਆ। ਔਰ ਦੂਸਰੇ ਪਾਸੇ ਜਿਹੜੇ ਪਿੰਡ ਦੇ ਲੋਕ ਕਹਿੰਦੇ ਕਿ ਗੰਦ ਬਹੁਤ ਪਾਇਆ, ਗੰਦਗੀ ਬਹੁਤ ਪਾਈ ਹੈ, ਜਿਸ ਕਰਕੇ ਪਿੰਡ ਦੇ ਲੋਕਾਂ ਨੂੰ ਇਤਰਾਜ਼ ਹੈ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਪ੍ਰਵਾਸੀ ਪਿੰਡ ਛੱਡ ਕੇ ਚਲੇ ਜਾਣ। ਪਰ ਪ੍ਰਵਾਸੀ ਜਿਹੜੇ ਆ, ਉਹ ਉਹਨਾਂ ਦਾ ਇਹ ਹੈ ਕਿ ਜਿਹੜੇ ਪਿੰਡ ਦੇ ਕੁਛ ਇੱਕ ਲੋਕ ਆ ਜਾਂ ਜਿਹੜੇ ਬਾਹਰੋਂ ਪ੍ਰਵਾਸੀ ਆ ਕੇ ਪਿੰਡ 'ਚ ਕੁਛ ਕੁ ਲੋਕ ਰਹਿ ਰਹੇ ਆ, ਉਹਨਾਂ ਨੇ ਗੰਦਗੀ ਪਾਈ, ਉਹਨਾਂ ਕਰਕੇ ਸਾਰੇ ਬਾਕੀ ਲੋਕਾਂ ਨੂੰ ਵੀ ਭੁਗਤਣਾ ਪੈ ਰਿਹਾ। ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਵੀ ਇੰਟਰਫੇਅਰ ਕਰ ਰਿਹਾ ਔਰ ਪ੍ਰਸ਼ਾਸਨ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨ ਕੀ ਕਹਿੰਦਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro punjab tv, ਪਿੰਡ ਚਹਿਲ, ਨਾਭਾ।